ਇਹ ਮੇਰੇ ਭਰਾ ਨੇ ਤੇ ਇਹ ਸਾਡੇ ਨਾਲ ਸਾਡਾ ਛੋਟਾ ਭਰਾ ਹੈ। ਮੈਂ ਇਹਨਾਂ ਦੋਨਾਂ ਨੂੰ ਬਚਾਉਣ ਲਈ ਮੈਂ ਕਹਿੰਦਾ ਕਿ ਕਤਲ ਮੈਂ ਕੀਤਾ। ਪੁਲਿਸ ਨੇ ਇਸ ਚੀਜ਼ ਤੇ ਨਹੀਂ ਜਾਣਾ, ਪੁਲਿਸ ਨੇ ਐਵੀਡੈਂਸ ਦੇਖਣਾ। ਭਾਈ ਸਾਹਿਬ ਨੇ, ਮੈਂ ਹਜੇ ਤੱਕ ਕੋਈ ਇਦਾਂ ਦੀ ਵੀਡੀਓ ਨਹੀਂ ਦੇਖੀ। ਜੇ ਉਹਨਾਂ ਨੇ ਇਸ ਚੀਜ਼ ਦਾ ਅਸੈਪਟੈਂਸ ਕੀਤੀ ਏ ਤਾਂ ਉਸ ਚੀਜ਼ ਨੂੰ ਪੁਲਿਸ ਨੇ ਨਹੀਂ ਮੰਨਣਾ, ਪੁਲਿਸ ਨੇ ਐਵੀਡੈਂਸ ਦੇਖਣਾ ਹੈ।
ਤਾਂ ਉਹਨਾਂ ਨੇ ਤਾਂ ਜਿੱਡੀ ਥਾਪੀ ਮਾਰ ਕੇ ਜ਼ਿੰਮੇਵਾਰੀ ਲੈ ਲਈ ਹੈ, ਤੇ ਜਿਹੜਾ ਇਹ ਮਾਮਲਾ ਉਹਨਾਂ ਆਮ ਮਾਮਲਿਆਂ 'ਚ ਨਹੀਂ ਅਸੀਂ ਜੋੜ ਕੇ ਦੇਖ ਸਕਦੇ।
ਹਾਂਜੀ,
ਇਹ ਸੋਚੇ ਸਮਝੇ ਤੌਰ ਦੇ ਉੱਤੇ ਪਹਿਲਾਂ ਦਾ ਇੱਕ ਪੂਰਾ ਬਣਿਆ ਹੋਇਆ ਵੇ ਸੀ, ਉਹਦੇ ਨਾਲ ਹੀ ਉਹ ਤਾਂ ਅੱਗੇ ਵੀ ਕਹੀ ਜਾਂਦੇ ਨੇ ਵੀ ਹਜੇ ਕਈ ਕੁੜੀਆਂ ਹੋਰ ਪੁਲਿਸ ਕੋਲ ਭੱਜੀਆਂ ਫਿਰਦੀਆਂ ਨੇ ਵੀ ਜੀ ਸਾਡਾ ਵੀ ਨੰਬਰ ਲਾਉਣ ਵਾਲੇ ਨੇ।
ਇਹ ਜਿਹੜੇ ਜਿਹੜੇ ਲੋਕ ਵਲਗੈਰਿਟੀ ਵਿੱਚ ਚਲਾ ਰਹੇ ਸੀ, it means ਮੈਨੂੰ ਇਸ ਗੱਲ ਤੋਂ, ਤੁਹਾਡੀ ਗੱਲ ਤੋਂ ਇਹ ਲੱਗ ਰਿਹਾ ਕਿ ਉਹ ਸਹੀ ਸੀ।
ਕੌਮ ਇਹ ਗੱਲ ਕਦੇ ਕਹਿੰਦੀ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਕੋਈ ਉਦਾਹਰਨ ਹੈ ਇਸ ਤਰ੍ਹਾਂ ਦੀ ਵੀ ਕੁੜੀ ਨੂੰ ਕਿਸੇ ਨੂੰ ਕਤਲ ਕਰ? ਇਹ ਹੈ ਵੀ ਜਿਹੜੇ ਇਹ ਹਾਲਾਤ ਬਣ ਗਏ ਵਕੀਲ ਸਾਹਿਬ, ਇਸ ਹਿਸਾਬ ਦੇ ਨਾਲ ਤਾਂ ਫਿਰ ਜੇ ਦੇਖੀਏ ਸਾਰੇ ਲੋਕ ਆਪਦੇ ਹਿਸਾਬ ਨਾਲ ਡਿਸੀਜਨ ਕਰਨ ਲੱਗੇ, ਇਹ ਤਾਂ ਜਿਵੇਂ ਕਹੀਏ ਉਹ ਤਾਂ ਜੰਗਲਾਤ ਵਾਲਾ ਕੰਮ ਹੋ ਜਾਊਗਾ। ਇਹ ਤਾਂ ਕੱਲ੍ਹ ਨੂੰ ਸਾਡਾ Punjab ਜੰਗਲ ਬਣ ਜਾਊਗਾ, ਹਰ ਕੋਈ ਬੰਦਾ ਦੋ ਤਿੰਨ ਵਾਰੀ ਐਪਲੀਕੇਸ਼ਨਾਂ ਦੇ ਕੇ ਆਇਆ ਕਰੂਗਾ, ਚੌਥੀ ਵਾਰੀ ਜਾ ਕੇ ਬੰਦਾ ਮਾਰ ਦਿਆ ਕਰੂ।
ਮੈਨੂੰ ਇਹ ਲੱਗਦਾ ਵੀ ਜਿਹੜੀ ਕੰਚਨ ਕੁਮਾਰੀ ਏ, ਉਹਨਾਂ ਨੇ ਕਿਸੇ ਸਟੇਟ ਦੇ ਸੀ, Punjab ਚ ਆ ਗਏ ਔਰ ਉਹਨਾਂ ਨੇ ਸਬਸੀਕੁਐਂਟਲੀ ਸਿੱਖੀਜ਼ਮ ਸਾਡਾ ਅਡਾਪਟ ਕਰ, ਉਹਨਾਂ ਨੇ ਸਿੱਖੀਜ਼ਮ ਨੂੰ ਅਡਾਪਟ ਕੀਤਾ, ਪਰ ਪੰਜਾਬੀ ਚ ਕਹਿ ਲਈਏ ਕੋਈ ਦੋ ਰਾਏ ਵਾਲੀ ਗੱਲ ਨਹੀਂ, ਧੱਜੀਆਂ ਉਡਾ।
ਤੇ ਹੁਣ ਇੱਕ ਪਾਸੇ ਕਹਿ ਰਹੇ ਆ ਜੀ ਦੇਖੋ ਸਿੰਘਾਂ ਨੂੰ ਇਹ ਚੀਜ਼ਾਂ ਪ੍ਰਵਾਨ ਨਹੀਂ ਹੈਗੀਆਂ, ਦੂਜੇ ਪਾਸੇ ਆਖਰ ਫਿਰ ਬਚਣ ਦੇ ਰਾਹ ਵਾਸਤੇ ਵੀ ਕਿਤੇ ਨਾ ਕਿਤੇ ਰਾਹ ਲੱਭ ਰਹੇ ਆ।
ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇਕਰ ਤੁਸੀਂ ਅਬਸੀਨ ਇਸ ਤਰੀਕੇ ਦੇ ਆਬਜੈਕਸ਼ਨੇਬਲ ਕੰਟੈਂਟ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਉਂਦੇ ਹੋ, ਤਾਂ ਕੀ ਸਾਡੇ ਕਾਨੂੰਨ 'ਚ ਪ੍ਰੋਵੀਜ਼ਨ ਨਹੀਂ ਹੈਗੇ? ਠੀਕ ਹੈ, ਕਨਸਟੀਟਿਊਸ਼ਨਲ ਅਧਿਕਾਰ ਹੈ ਤੁਹਾਡਾ, ਰਾਈਟ ਟੂ ਫਰੀਡਮ, ਵੀ ਤੁਸੀਂ ਆਪਣੀ ਆਜ਼ਾਦੀ ਨਾਲ ਰਹੋ, ਪਰ ਉਹਦੇ ਤੇ ਵੀ ਟੂ ਸਮ ਐਕਸਟੈਂਟ ਲਿਮਿਟੇਸ਼ਨਸ ਨੇ।
ਪਰ ਉਹਦਾ ਮਤਲਬ ਇਹ ਥੋੜ੍ਹਾ ਵੀ ਕਿਸੇ ਨੂੰ ਜਾਨੋਂ ਮਾਰਦਾ। ਸਤਿ ਸ਼੍ਰੀ ਅਕਾਲ। ਅੰਮ੍ਰਿਤਪਾਲ ਮਹਿਰੋਂ, ਸਾਰਿਆਂ ਨੂੰ ਇਸ ਮਾਮਲੇ ਦਾ ਪਤਾ ਹੈ ਕਿ ਆਖਰ ਕਿਵੇਂ ਕਮਲ ਕੌਰ ਦਾ ਕਤਲ ਕਰਨ ਤੋਂ ਬਾਅਦ ਅੰਮ੍ਰਿਤਪਾਲ ਮਹਿਰੋਂ ਦੀ ਹੁਣ ਪੁਲਿਸ ਇਨਵੈਸਟੀਗੇਸ਼ਨ ਦੇ ਵਿੱਚ ਆਇਆ ਕਿ ਉਹ ਫਰਾਰ ਹੋ ਚੁੱਕਿਆ। ਪਰ ਦੂਜੇ ਪਾਸੇ ਦੇਖੀਏ ਤਾਂ ਕਿਉਂਕਿ ਲੀਗਲੀ ਤੌਰ ਦੇ ਉੱਤੇ ਹਰ ਕਿਸੇ ਦਾ ਰਾਈਟ ਬਣਦਾ ਕਿ ਉਹ ਕਾਨੂੰਨ ਦੇ ਸਾਹਮਣੇ ਜਦੋਂ ਆਪਦੀ ਗੱਲ ਰੱਖਣੀ ਹੈ ਤਾਂ ਉਹਦਾ ਜ਼ਰੀਆ ਸਭ ਤੋਂ ਵੱਡਾ ਵਕੀਲ ਹੁੰਦੇ ਨੇ। Ghuman Brothers ਸਾਡੇ ਨਾਲ ਨੇ, ਕਿਉਂਕਿ ਕੱਲ੍ਹ ਜਿਸ ਤਰ੍ਹਾਂ ਦੇ ਨਾਲ ਖਬਰ ਤੁਹਾਡੇ ਨਾਲ ਸਾਂਝੀ ਕਰੀ ਸੀ ਕਿ ਇਹਨਾਂ ਦੇ ਕੋਲ ਹੁਣ ਕਾਨੂੰਨੀ ਲੜਾਈ ਹੈ ਜਿਹੜੀ ਉਹ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਪੱਖ ਦੀਆਂ ਜੋ ਗੱਲਾਂ ਨੇ ਉਹ ਸਾਹਮਣੇ ਰਹਿਣਗੀਆਂ। ਘੁੰਮਣ ਸਾਹਿਬ, ਪਹਿਲਾਂ ਤਾਂ ਜਿਹੜਾ ਇਹ ਮਾਮਲਾ ਜਿਵੇਂ ਸਾਹਮਣੇ ਆਇਆ ਬਹੁਤ ਜਿਵੇਂ ਕਹੀਏ ਇੱਕ ਤਰ੍ਹਾਂ ਦੇ ਨਾਲ ਹੁਣ ਹਾਈ ਪ੍ਰੋਫਾਈਲ ਬਣ ਚੁੱਕਿਆ, ਹਰ ਇੱਕ ਥਾਂ ਚਰਚਾ 'ਚ ਹੈ। ਤੁਹਾਨੂੰ ਲੱਗਦਾ ਕਿ ਜਦੋਂ ਅੰਮ੍ਰਿਤਪਾਲ ਮਹਿਰੋਂ ਖੁਦ ਇਹ ਗੱਲ ਮੰਨ ਚੁੱਕੇ ਨੇ, ਉਹਨਾਂ ਨੇ ਜ਼ਿੰਮੇਵਾਰੀ ਲੈ ਲਈ ਇੱਕ ਤਰ੍ਹਾਂ ਦੀ, ਅੱਗੇ ਵੀ ਕਹਤਾ ਉਹ ਤਾਂ ਐਸੀ ਚੀਜ਼ਾਂ ਕਰਾਂਗੇ, ਤਾਂ ਉਹਨਾਂ ਨੂੰ ਡਿਫੈਂਡ ਕੀਤਾ ਜਾ ਸਕਦਾ?
ਪਹਿਲਾਂ ਫਤਿਹ ਦੀ ਸਾਂਝ ਕਰੀਏ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਦੇਖੋ, ਐਜ਼ ਏ ਐਡਵੋਕੇਟ ਮੈਂ ਗੱਲ ਕਰਾਂਗਾ, ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਗੱਲ ਕਰਾਂਗਾ। ਦੇਖੋ, ਸਾਡੀ ਡਿਊਟੀ ਪਰਿਵਾਰ ਵੱਲੋਂ ਲੱਗੀ ਹੈ, ਸਾਨੂੰ ਮਹਿਰੋਂ ਸਾਹਿਬ ਦਾ ਸਿੱਧਾ ਡਾਇਰੈਕਟਲੀ ਸਾਨੂੰ ਜਿਹੜੀ ਹੈ ਉਹਨਾਂ ਨਾਲ ਗੱਲਬਾਤ ਵੀ ਹੋਈ ਹੈ, ਔਰ ਮੈਂ ਤੁਹਾਡੇ ਚੈਨਲ ਰਾਹੀਂ ਦੱਸੂਗਾ ਕਿ ਬੜੀ ਚੜ੍ਹਦੀ ਕਲਾ 'ਚ ਨੇ, ਕੋਈ ਕਾਨੂੰਨ ਤੋਂ ਅਸੀਂ ਭੱਜੇ ਨਹੀਂ ਔਰ ਉਹਨਾਂ ਵੱਲੋਂ ਕਲੀਅਰ ਕੱਟ ਕੀਤਾ ਗਿਆ ਹੈ ਕਿ ਘੁੰਮਣ ਸਾਹਿਬ, ਜਦੋਂ ਤੁਹਾਨੂੰ ਤਫਤੀਸ਼ 'ਚ ਸ਼ਾਮਲ ਹੋਣ ਲਈ ਲੋੜ ਪੈਂਦੀ ਹੈ, ਮੈਂ ਸਰੰਡਰ ਕਰਨ ਨੂੰ ਤਿਆਰ ਹਾਂ। ਔਰ ਸਵਾਲ ਇਹ ਹੈ ਜਿਹੜਾ ਤੁਸੀਂ ਮੈਨੂੰ ਪੁੱਛਿਆ ਕਿ ਇਹ ਜਿਹੜਾ ਕਤਲ ਹੈਗਾ ਜਿਹੜਾ ਹੁਣ ਇਹਦੇ ਵਿੱਚ ਉਹ ਜਦੋਂ ਆਪ ਅਸੈਪਟ ਕਰ ਗਏ ਨੇ, ਤੁਸੀਂ ਇਹ ਗੱਲ ਪੁੱਛੀ ਹੈ ਮੈਨੂੰ। ਦੇਖੋ, ਕਾਨੂੰਨ ਦੇ ਵਿੱਚ ਸੁਮਿਤ ਜੀ, ਅਸੀਂ ਤਿੰਨ ਇੱਥੇ ਵਕੀਲ ਬੈਠੇ ਹਾਂ, ਇਹ ਮੇਰੇ ਭਰਾ ਨੇ ਤੇ ਇਹ ਸਾਡੇ ਨਾਲ ਸਾਡਾ ਛੋਟਾ ਭਰਾ ਹੈ। ਮੈਂ ਇਹਨਾਂ ਦੋਨਾਂ ਨੂੰ ਬਚਾਉਣ ਲਈ ਮੈਂ ਕਹਿੰਦਾ ਕਿ ਕਤਲ ਮੈਂ ਕੀਤਾ ਹੈ। ਪੁਲਿਸ ਨੇ ਇਸ ਚੀਜ਼ ਤੇ ਨਹੀਂ ਜਾਣਾ, ਪੁਲਿਸ ਨੇ ਐਵੀਡੈਂਸ ਦੇਖਣਾ ਹੈ, ਕੋਰਟ ਦੇ ਵਿੱਚ ਟ੍ਰਾਇਲ ਚੱਲਣੇ ਨੇ। ਚਾਰ ਬੰਦੇ, ਛੇ ਬੰਦੇ ਜੇ ਕਤਲ ਦੇ ਵਿੱਚ ਸ਼ਾਮਲ ਨੇ ਤਾਂ ਇੱਕ ਬੰਦਾ ਕਹਿ ਰਿਹਾ ਕਿ ਯਾਰ ਮੈਂ ਕੀਤਾ, ਇਹਨੂੰ ਪੰਜਾਂ ਨੂੰ ਛੱਡ ਦੋ, ਪੁਲਿਸ ਕਦੀ ਨਹੀਂ ਛੱਡੇਗੀ। ਪੁਲਿਸ ਦਾ ਕੰਮ ਮੈਨੂੰ ਮੈਨੂੰ ਚੰਗੀ ਤਰ੍ਹਾਂ ਯਾਦ ਏ, ਲੰਡਨ ਤੋਂ ਸਾਡਾ ਇੱਕ ਫਰੈਂਡ ਸੀ, ਤੁਹਾਨੂੰ ਛੋਟਾ ਜਿਹਾ ਟਾਈਮ ਲਵਾਂਗਾ। ਕ੍ਰਿਮੀਨਲ ਲਾਅ ਦੇ ਉੱਪਰ ਅਸੀਂ ਇੱਕ ਚੀਜ਼ ਦੀ ਡਿਸਕਸ਼ਨ ਕੀਤੀ, ਸਾਡੀ ਦਿੱਲੀ ਡਿਸਕਸ਼ਨ ਹੋ ਰਹੀ ਸੀ। ਉਸ ਡਿਸਕਸ਼ਨ 'ਚ ਆਇਆ ਕਿ ਬਲਾਈਂਡ ਮਰਡਰ ਸੀ, ਸਮਝ ਹੀ ਨਹੀਂ ਸੀ ਲੱਗ ਰਹੀ ਕਿ ਜਿਹੜਾ ਬੰਦਾ ਕਹਿ ਰਿਹਾ ਕਿ ਮੈਂ ਕਨਫੈਸ ਕੀਤਾ ਹੈ, ਉਹ ਬੰਦੇ ਤੇ ਸਾਨੂੰ ਲੱਗਦਾ ਸੀ ਕਿ ਇਹਨੇ ਕਤਲ ਜਿਹੜਾ ਉਹ ਨਹੀਂ ਕੀਤਾ। ਉਸ ਕੇਸ ਦੇ ਵਿੱਚ ਪੁਲਿਸ ਨੇ ਕੰਮ ਨਹੀਂ ਛੱਡਿਆ, ਬਰੀਕੀ 'ਚ ਜਾਂਚ ਕੀਤੀ ਤੇ ਅਲਟੀਮੇਟਲੀ ਇਹ ਸੱਚ ਹੋਇਆ ਕਿ ਉਸ ਬੰਦੇ ਨੇ ਕਤਲ ਨਹੀਂ ਸੀ ਕੀਤਾ। ਸੋ ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹਿਣਾ ਕਿ ਭਾਈ ਸਾਹਿਬ ਨੇ, ਮੈਂ ਹਜੇ ਤੱਕ ਕੋਈ ਇਦਾਂ ਦੀ ਵੀਡੀਓ ਨਹੀਂ ਦੇਖੀ, ਜੇ ਉਹਨਾਂ ਨੇ ਇਸ ਚੀਜ਼ ਦਾ ਅਸੈਪਟੈਂਸ ਕੀਤੀ ਏ ਤਾਂ ਉਸ ਚੀਜ਼ ਨੂੰ ਪੁਲਿਸ ਨੇ ਨਹੀਂ ਮੰਨਣਾ। ਪੁਲਿਸ ਨੇ ਐਵੀਡੈਂਸ ਦੇਖਣਾ ਹੈ ਕਿ ਸੀਸੀਟੀਵੀ ਦੇਖਣਾ ਹੈ, ਮੌਕੇ ਦੇ ਹਾਲਾਤ ਦੇਖਣੇ ਨੇ, ਜਾਂ ਕੋਈ ਉੱਥੇ ਕੋਈ ਉਹਦੀ ਕਾਲ ਆਈ ਹੋਵੇ, ਮੈਡੀਕਲ ਰਿਪੋਰਟਸ ਤੇ ਜਾਣਾ ਹੈ। So there is a lot of things ਨੇ ਹਜੇ। ਨਾਲੇ ਕਿਸੇ ਨੂੰ ਦੋਸ਼ੀ ਕਹਿਣਾ ਇਹ ਬਹੁਤ ਗਲਤ ਹੋਏਗਾ। ਹਜੇ ਪਰਚਾ, ਐਫ ਆਈ ਆਰ ਕੀ ਹੈ? ਫਸਟ ਇਨਫੋਰਮੇਸ਼ਨ ਰਿਪੋਰਟ ਹੈ। ਪ੍ਰਾਈਮਾ ਫੇਸਾਈ ਪੁਲਿਸ ਨੂੰ ਲੱਗਿਆ, ਪੁਲਿਸ ਨੇ ਪਰਚਾ ਦੇ ਦਿੱਤਾ ਹੈ।
ਪਰ ਉਹਨਾਂ ਨੂੰ ਭੱਜਣ ਦੀ ਕੀ ਲੋੜ ਸੀ ਫਿਰ, ਜੇ ਇੰਨਾ ਹਜੇ ਉਹਨਾਂ ਨੂੰ ਲੱਗਦਾ ਹੀ ਨਹੀਂ ਸੀ ਵੀ ਕੋਈ ਖਤਰੇ ਵਾਲੀ ਗੱਲ ਹੈਗੀ?
ਤੁਸੀਂ ਮੈਨੂੰ ਅੱਜ ਸੁਮਿਤ ਜੀ ਇੱਕ ਗੱਲ ਦੱਸੋ, ਆਪਣੀ ਸਟੇਟ 'ਚ ਤੇ ਹਰਿਆਣੇ 'ਚ ਤੇ ਚੰਡੀਗੜ੍ਹ ਦੀ ਗੱਲ ਕਰ ਲੈਂਦੇ ਆ, ਸੌ ਕਤਲ ਹੋਇਆ ਤੇ ਸੌ ਦੇ ਵਿੱਚ ਅਠਾਨਵੇਂ ਦੇ ਵਿੱਚ ਦੋਸ਼ੀਆਂ ਨੇ ਕਦੀ ਸਰੈਂਡਰ ਕੀਤਾ? ਮੈਂ ਤੁਹਾਨੂੰ ਇੱਕ ਸਵਾਲ ਪੁੱਛਦਾ ਕਿ ਕਤਲ ਤੋਂ ਬਾਅਦ ਕਿੰਨੇ ਦੋਸ਼ੀ ਨੇ ਜਿਹੜੇ ਸਰੈਂਡਰ ਕਰਦੇ ਨੇ? ਉਹਨਾਂ ਨੂੰ ਐਪਰੀਹੈਂਸ਼ਨ ਸੀ ਕਿ ਯਾਰ ਠੀਕ ਹੈ, ਕਤਲ ਮੰਨ ਲਓ ਭਾਈ ਜਸਪ੍ਰੀਤ ਨੇ ਕੀਤਾ, ਭਾਈ ਸਾਡੇ ਦੂਜੇ ਨੇ ਨਿਮਰਤ ਜੀ ਜੀ ਨੇ ਕੀਤਾ, ਇਹ ਹਜੇ ਭਾਜੀ it's the matter of investigation.
ਪਰ ਉਹਨਾਂ ਨੇ ਤਾਂ ਜਿੱਡੀ ਪਰ ਉਹਨਾਂ ਨੇ ਤਾਂ ਜਿੱਡੀ ਥਾਪੀ ਮਾਰ ਕੇ ਜ਼ਿੰਮੇਵਾਰੀ ਲੈ ਲਈ ਹੈ, ਤੇ ਜਿਹੜਾ ਇਹ ਮਾਮਲਾ ਉਹਨਾਂ ਆਮ ਮਾਮਲਿਆਂ 'ਚ ਨਹੀਂ ਅਸੀਂ ਜੋੜ ਕੇ ਦੇਖ ਸਕਦੇ।
Sumit ji, ਹਾਂਜੀ,
ਇਹ ਸੋਚੇ ਸਮਝੇ ਤੌਰ ਦੇ ਉੱਤੇ ਪਹਿਲਾਂ ਦਾ ਇੱਕ ਪੂਰਾ ਬਣਿਆ ਹੋਇਆ ਵੇ ਸੀ, ਉਹਦੇ ਨਾਲ ਹੀ ਉਹ ਤਾਂ ਅੱਗੇ ਵੀ ਕਹੀ ਜਾਂਦੇ ਨੇ ਵੀ ਹਜੇ ਕਈ ਕੁੜੀਆਂ ਹੋਰ ਪੁਲਿਸ ਕੋਲ ਭੱਜੀਆਂ ਫਿਰਦੀਆਂ ਨੇ ਵੀ ਜੀ ਸਾਡਾ ਵੀ ਨੰਬਰ ਲਾਉਣ ਵਾਲੇ ਨੇ।
ਨਹੀਂ ਦੇਖੋ ਮੇਰੀ ਗੱਲ ਸੁਣੋ, ਹੁਣ ਆਪਾਂ ਸੁਮਿਤ ਜੀ ਗੱਲ ਅੱਗੇ ਬ੍ਰਦਰ ਡਿਟੇਲ ਚ ਕਰਨਗੇ, ਤੁਹਾਡਾ ਟਾਈਮ ਤਾਂ ਅੱਜ ਲਵਾਂਗੇ ਦਸ ਮਿੰਟ, ਪਰ ਇਹਨੂੰ ਅੱਜ ਆਪਾਂ ਕੱਟਣਾ ਨਹੀਂ। ਕਿ ਵਲਗੈਰਿਟੀ ਓਪਨਲੀ ਸੋਸ਼ਲ ਮੀਡੀਆ ਤੇ ਚਲਾਉਣੀ, ਪੇਜ ਸੁਮਿਤ ਜੀ ਤੁਹਾਡੇ ਵੀ ਚੱਲਦੇ ਨੇ, ਪੇਜ ਮੇਰਾ ਵੀ ਏ ਛੋਟਾ ਮੋਟਾ, ਕਿ ਅਸੀਂ ਲੋਕ ਇੱਕ ਦਾਇਰਾ ਹੈ, ਅਸੀਂ ਉਸ ਦਾਇਰੇ 'ਚ ਰਹਿ ਕੇ right to life, right to ਤੁਹਾਡੀ ਜਿਹੜੀ ਹੈਗਾ freedom of religion, right to expression of speech doesn't mean constitution ਤੁਹਾਨੂੰ ਸੰਵਿਧਾਨ ਇਹ ਅਧਿਕਾਰ ਨਹੀਂ ਦਿੰਦਾ ਹੈਗਾ ਕਿ ਤੁਸੀਂ ਵਲਗੈਰਿਟੀ ਨੂੰ ਇੱਕ ਹਰ ਇੱਕ ਬੰਦੇ ਦੀ ਸਿਟੀਜ਼ਨ ਆਫ the country ਇੱਕ ਭਾਜੀ ਬਾਉਂਡਰੀ ਸੈਟਲਡ ਹੈ। ਮੈਂ ਤੁਹਾਡੇ ਚੈਨਲ ਰਾਹੀਂ ਇਹ ਗੱਲ ਦੱਸਣਾ ਚਾਹੁੰਦਾ ਕਿ ਸਾਡੀ ਸਟੇਟ ਦਾ ਕਿੱਥੇ ਸਾਡੀ ਸਟੇਟ ਰਹੀ, ਇਹ ਜਿਹੜੇ ਜਿਹੜੇ ਲੋਕ ਵਲਗੈਰਿਟੀ ਵਿੱਚ ਚਲਾ ਰਹੇ ਸੀ, it means ਮੈਨੂੰ ਇਸ ਗੱਲ ਤੋਂ ਤੁਹਾਡੀ ਗੱਲ ਤੋਂ ਇਹ ਲੱਗ ਰਿਹਾ ਕਿ ਉਹ ਸਹੀ ਸੀ ਤੇ ਜਿਨ੍ਹਾਂ ਨੇ ਹੁਣ ਆ ਮੈਂ ਕਹਿੰਦਾ ਸਟੈਪ ਲਿਆ, ਹਜੇ ਇਸ ਚੀਜ਼ ਨੂੰ ਆਪਾਂ ਇਹ ਨਹੀਂ ਕਹਿਣਾ ਕਿ ਇਹ ਸਟੈਪ ਜਿਹੜਾ ਭਾਈ ਮਹਿਰੋਂ ਨੇ ਲਿਆ, ਹਜੇ ਮੈਟਰ ਆਫ ਟ੍ਰਾਇਲ ਹੈ। ਤੁਸੀਂ ਬੜੇ ਮੈਨੂੰ ਲੱਗਦਾ ਮੋਸਟ ਐਕਸਪੀਰੀਅੰਸਡ ਰਿਪੋਰਟਰ ਹੋ, ਤੁਹਾਨੂੰ ਵੀ ਇਸ ਚੀਜ਼ ਦਾ ਪਤਾ ਕਿ ਭਾਜੀ ਹਜੇ ਇੱਕ ਪਰਚਾ ਹੀ ਦਰਜ ਹੋਇਆ ਹੈ। ਠੀਕ ਹੈ, ਕਿਸੇ ਨੇ ਜ਼ਿੰਮੇਵਾਰੀ ਲੈ ਲਈ, ਕੋਈ ਗੱਲ ਨਹੀਂ, it's the matter of trial. ਇਹ ਤਾਂ ਹੈ ਨਹੀਂ ਵੀ ਅੱਜ ਇੱਕ ਵਰਡਿਕਟ ਪਾਸ ਹੋ ਗਿਆ, ਜੱਜਮੈਂਟ ਪਾਸ ਹੋ ਗਈ ਵੀ ਬੰਦਾ ਦੋਸ਼ੀ ਹੋ ਗਿਆ, ਕਿਸੇ ਨੂੰ ਲੜਨ ਦਾ ਅਧਿਕਾਰ ਤਾਂ ਹੈਗਾ। ਸੋ ਮੈਂ ਸੁਮਿਤ ਜੀ ਤੁਹਾਡੇ ਚੈਨਲ ਰਾਹੀਂ ਇਹ ਗੱਲ ਕਹੂੰਗਾ ਕਿ ਇਸ ਤੋਂ ਪਹਿਲਾਂ ਉਹਨੂੰ ਉਹਦੇ ਨਾਲ ਗੱਲ ਇਹਨਾਂ ਨੇ ਫੋਨ ਤੇ ਵੀ ਕੀਤੀ, ਇਹਨਾਂ ਨੇ ਉਹਨੂੰ ਵਿੱਤੀ ਸਹਾਇਤਾ ਵੀ ਕੀਤੀ, ਕੋਸ਼ਿਸ਼ ਕੀਤੀ ਔਰ ਇਸ ਤੋਂ ਬਾਅਦ ਇੱਕ ਕੰਪਲੇਂਟ ਵੀ ਕੀਤੀ। ਜਦੋਂ ਕਤਲ, ਵਿਦਰੋਹ ਤੇ ਪ੍ਰੋਟੈਸਟ ਕਿਸੇ ਵੀ ਸਟੇਟ 'ਚ, ਭਾਵੇਂ ਉਹ ਸਾਡੀ ਸਟੇਟ ਹੈ, ਤੁਸੀਂ ਇੰਡੀਆ ਦਾ ਚੈੱਕ ਕਰ ਲਓ ਇੰਡੀਪੈਂਡੈਂਸ ਤੋਂ ਕਤਲੇਆਮ, ਭਾਵੇਂ ਇੱਥੇ ਆਪਣਾ ਜਿਹੜਾ ਮਾੜਾ ਦੌਰ ਇੱਕ Punjab ਨੇ ਝੱਲਿਆ, ਇਹ ਉਦੋਂ ਸਟੇਟਾਂ ਚੱਲਦੀਆਂ ਨੇ, ਉਦੋਂ ਕੌਮਾਂ ਚੱਲਦੀਆਂ ਨੇ ਜਦੋਂ ਉਹਨਾਂ ਨੂੰ ਸਿਸਟਮ ਤੇ ਵਿਸ਼ਵਾਸ ਨਹੀਂ ਹੁੰਦਾ।
ਪਰ ਵਕੀਲ ਸਾਹਿਬ ਦੇਖੀਏ, ਇਹ ਚੀਜ਼ ਨੂੰ ਜੇ ਕਹੀਏ ਕਿ ਠੀਕ ਹੈ ਵੀ ਅਸੀਂ ਅਸ਼ਲੀਲਪਣੇ ਨੂੰ, ਚਾਹੇ ਉਹ ਵੀਡੀਓ ਦਾ ਫੋਟੋ ਹੈ ਜਾਂ ਕੋਈ ਲਿਖਦਾ ਹੈਗਾ, ਉਹਨੂੰ ਨਹੀਂ ਅਲਾਉ ਕਰ ਸਕਦੇ, ਕਤਲ ਨੂੰ ਵੀ ਨਹੀਂ ਅਸੀਂ ਕਦੇ ਜੱਜ ਕਰ ਸਕਦੇ ਹੈਗੇ ਵੀ ਹਾਂ ਕਤਲ ਨੂੰ ਲੈ ਕੇ ਵੀ ਅਸੀਂ ਕਦੇ ਇਹ ਉਹਦਾ ਪੱਖ ਨਹੀਂ ਪੂਰ ਸਕਦੇ। ਉਹ ਤਾਂ ਸਿੱਧੇ ਤੌਰ ਤੇ ਜਿਸ ਤਰ੍ਹਾਂ ਦੇ ਨਾਲ ਉਹਨਾਂ ਨੇ ਕਿਹਾ ਵੀ ਹਾਂ ਉਹ ਅੱਗੇ ਵਾਲਿਆਂ ਦਾ ਵੀ ਦੱਸ ਰਹੇ ਨੇ ਵੀ ਅਸੀਂ ਉਹ ਕਰਿਆ, ਤੇ ਖਾਸ ਤੌਰ ਤੇ ਜੇ ਚਲੋ ਕੌਮ ਦੇ ਹਿਸਾਬ ਨਾਲ ਆਈਏ, ਜਿਵੇਂ ਭਾਈ ਸਾਹਿਬ ਨੇ ਗੱਲ ਕਰੀ ਹੈ, ਕੌਮ ਇਹ ਗੱਲ ਕਦੇ ਕਹਿੰਦੀ ਹੈ ਕਿ ਸਾਡੇ ਗੁਰੂ ਸਾਹਿਬਾਨਾਂ ਦੀ ਕੋਈ ਉਦਾਹਰਨ ਹੈ ਇਸ ਤਰ੍ਹਾਂ ਦੀ ਵੀ ਕੁੜੀ ਨੂੰ ਕਿਸੇ ਨੂੰ ਕਤਲ ਕਰਦੀ ਹੈ?
ਦੇਖੋ, ਮੈਂ ਸੁਮਿਤ ਵੀਰ ਜੀ, ਮੈਂ ਸੋਚਦਾ ਹਾਂ ਜੋ ਅੱਜ ਦੇ ਹਾਲਾਤ ਬਣੇ ਨੇ, ਸਿਚੁਏਸ਼ਨ ਬਣੀ ਹੈ, ਤੁਸੀਂ ਗੱਲ ਕੀਤਾ ਕਿ ਕਤਲ ਹੋ ਗਿਆ, ਮਰਡਰ ਹੋ ਗਿਆ, ਸਭ ਤੋਂ ਇੰਪੋਰਟੈਂਟ ਹੈ ਪਹਿਲਾਂ ਆਪਾਂ ਇਹ ਤੈਅ ਕਰੀਏ ਵੀ ਇਹਦਾ ਇਹਦਾ ਜ਼ਿੰਮੇਵਾਰ ਅਸਲ 'ਚ ਕੌਣ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਕੋਈ ਵੀ ਆਪਣਾ ਸਿਟੀਜ਼ਨ ਇਸ ਮੁਲਕ ਦਾ ਅਧਿਕਾਰ ਹੈ right to freedom to choose religion, ਕੋਈ ਵੀ ਲੈ ਸਕਦਾ ਹੈ, ਚੂਜ਼ ਕਰ ਸਕਦਾ ਹੈ। ਮੈਨੂੰ ਇਹ ਲੱਗਦਾ ਵੀ ਜਿਹੜੀ ਕੰਚਨ ਕੁਮਾਰੀ ਏ, ਉਹਨਾਂ ਨੇ ਕਿਸੇ ਸਟੇਟ ਦੇ ਸੀ, Punjab ਚ ਆ ਗਏ ਔਰ ਉਹਨਾਂ ਨੇ ਸਬਸੀਕੁਐਂਟਲੀ ਸਿੱਖੀਜ਼ਮ ਸਾਡਾ ਅਡਾਪਟ ਕਰ ਲਿਆ। ਕੋਈ ਗੱਲ ਨਹੀਂ, ਕਰ ਸਕਦੇ ਸਨ, ਮੋਸਟ welcome, ਪਰ ਸਬਜੈਕਟ ਟੂ the condition, ਕੁਝ ਲਿਮਿਟੇਸ਼ਨਸ ਨੇ ਕਿ ਜੇਕਰ ਤੁਸੀਂ ਕਿਸੇ ਦਾ ਧਰਮ ਅਡਾਪਟ ਕਰਦੇ ਹੋ ਤਾਂ ਤੁਸੀਂ ਉਸ ਲਿਮਿਟੇਸ਼ਨਸ ਨੂੰ ਫਾਲੋ ਕਰੋਗੇ। ਹੁਣ ਇਹਨਾਂ ਨੇ ਕੀਤਾ ਕੀ, ਕਹਾਣੀ ਇਹ ਵੀ ਜ਼ਿੰਮੇਵਾਰ ਕੌਣ ਹੈ? ਉਹਨਾਂ ਨੇ ਸਿੱਖੀਜ਼ਮ ਨੂੰ ਅਡਾਪਟ ਕੀਤਾ, ਪਰ ਪੰਜਾਬੀ ਚ ਕਹਿ ਲਈਏ ਕੋਈ ਦੋ ਰਾਏ ਵਾਲੀ ਗੱਲ ਨਹੀਂ, ਧੱਜੀਆਂ ਉਡਾਤੀਆਂ। ਕਿਸ ਤਰੀਕੇ ਨਾਲ ਉਡਾਈਆਂ? ਮੇਰੀ ਗੱਲ ਸੁਣੋ, ਤੁਸੀਂ ਅਬਸੀਨ ਮੋਸਟ ਲੱਚਰਤਾ ਭਰਪੂਰ ਵਲਗੈਰਿਟੀ, ਮੇਰੇ ਕੋਲ ਸ਼ਬਦ ਨਹੀਂ ਕਹਿਣ ਨੂੰ। ਸੁਮਿਤ ਵੀਰ ਜੀ, ਪਹਿਲਾਂ ਉਹ ਕੰਟੈਂਟ ਤਿਆਰ ਕੀਤਾ। ਕੰਟੈਂਟ ਤਿਆਰ ਕਰਨ ਤੋਂ ਬਾਅਦ ਉਸ ਚੀਜ਼ ਨੂੰ ਅਸੀਂ ਆਪਣੇ ਇਸ ਜਿਹੜੀ ਕੰਚਨ ਕੁਮਾਰੀ ਏ, ਉਹਨੇ ਸੋਸ਼ਲ ਮੀਡੀਆ ਅਕਾਊਂਟ ਤੇ ਉਹਨੂੰ ਅਪਲੋਡ ਕੀਤਾ। ਹੁਣ ਇਹਦੇ ਪਿੱਛੇ ਪਰਪਸ ਕੀ ਸੀ? Purpose C for getting maximum T R P ਜਾਂ ਆਪਣੇ ਸੋਸ਼ਲ ਮੀਡੀਆ ਅਕਾਊਂਟ ਨੂੰ ਚਲਾਉਣਾ ਸੀ। ਹੁਣ ਆਪਾਂ ਸੀਕੁਐਂਸ ਚਾਹੁੰਦੇ ਆ, ਮੈਂ ਤੁਹਾਨੂੰ ਦੋ ਮਿੰਟ ਤੁਹਾਨੂੰ ਸਾਰਾ ਕਲੀਅਰ ਕਰਦਾ। ਹੁਣ ਇੱਕ ਜ਼ਿੰਮੇਵਾਰੀ ਤੇ ਮੈਂ ਫਿਕਸ ਕਰਦਾ ਲੇਡੀ ਡਿਸੀਜ਼ਡ, ਜਿਹੜੀ ਹੁਣ ਕਤਲ ਹੋ ਗਈ ਏ। ਦੂਸਰਾ ਵੱਡੀ ਜ਼ਿੰਮੇਵਾਰੀ ਕਿਹਦੀ ਸੀ? ਜੋ ਅੱਜ ਦੀ ਸਿਚੁਏਸ਼ਨ ਹੈ, ਵੱਡੀ ਜ਼ਿੰਮੇਵਾਰੀ ਮੌਕੇ ਦੀਆਂ ਪੁਲਿਸ ਅਥਾਰਟੀਜ਼, ਸਰਕਾਰਾਂ। ਮੈਂ ਫੇਲਿਅਰ ਕਵਾਂਗਾ ਸੁਮਿਤ ਜੀ ਕਿ ਜੇਕਰ ਤੁਹਾਡੇ ਧਿਆਨ 'ਚ ਆ ਗਿਆ ਸੀ ਕਿ ਕਮਲ ਕਮਲ ਕੌਰ ਭਾਬੀ, ਕੱਲ ਐਸਐਸਪੀ ਲੇਡੀ ਆਫੀਸਰ ਉੱਥੇ ਐਡਰੈਸ ਕਰਦੇ ਸੀ, ਬੜਾ ਹੁਣ ਤਾਂ ਸਾਰਿਆਂ ਦੇ ਟਿਪਸ ਤੇ ਪਿਆ ਵੀ ਉਹ ਕਮਲ ਕਮਲ ਕੌਰ ਭਾਬੀ ਨਾਮ ਦਾ ਕੋਈ ਸੋਸ਼ਲ ਮੀਡੀਆ ਅਕਾਊਂਟ ਹੈਂਡਲਰ ਤੋਂ ਹੈਂਡਲ ਹੋ ਰਿਹਾ ਸੀ। ਤੁਸੀਂ ਮੈਨੂੰ ਇੱਕ ਗੱਲ ਦੱਸੋ ਕਿ ਜੇਕਰ ਤੁਸੀਂ ਅਬਸੀਨ ਇਸ ਤਰੀਕੇ ਦੇ ਆਬਜੈਕਸ਼ਨੇਬਲ ਕੰਟੈਂਟ ਆਪਣੇ ਸੋਸ਼ਲ ਮੀਡੀਆ ਪੇਜ ਤੇ ਪਾਉਂਦੇ ਹੋ, ਤਾਂ ਕੀ ਸਾਡੇ ਕਾਨੂੰਨ 'ਚ ਪ੍ਰੋਵੀਜ਼ਨ ਨਹੀਂ ਹੈਗੇ? ਠੀਕ ਹੈ, ਕਨਸਟੀਟਿਊਸ਼ਨਲ ਅਧਿਕਾਰ ਹੈ ਤੁਹਾਡਾ, ਰਾਈਟ ਟੂ ਫਰੀਡਮ, ਵੀ ਤੁਸੀਂ ਆਪਣੀ ਆਜ਼ਾਦੀ ਨਾਲ ਰਵੋ, ਪਰ ਉਹਦੇ ਤੇ ਵੀ ਟੂ ਸਮ ਐਕਸਟੈਂਟ ਲਿਮਿਟੇਸ਼ਨਸ ਨੇ।
ਪਰ ਉਹਦਾ ਮਤਲਬ ਇਹ ਥੋੜ੍ਹਾ ਵੀ ਕਿਸੇ ਨੂੰ ਜਾਨੋਂ ਮਾਰ ਦਾਂਗੇ।
ਮੇਰਾ ਮੇਰਾ ਸੁਣੋ ਨਾ, ਮੇਰਾ ਪੁਆਇੰਟ ਸੁਣੋ। ਜੇਕਰ ਮੰਨ ਲਓ ਇਹਨਾਂ ਸਰਕਾਰਾਂ, ਪੁਲਿਸ ਅਥਾਰਟੀਜ਼ ਨੇ ਦੋ ਸੌ ਪਚਾਨਵੇਂ ਸਾਡੀਆਂ ਸਿੱਖ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਦੀ ਸੀ, ਤਾਂ ਕੀ ਭਾਈ ਅੰਮ੍ਰਿਤਪਾਲ ਨੇ ਦੋ ਤਰੀਕੇ ਅਡਾਪਟ ਕੀਤੇ? ਕਿਸੇ ਵੀ ਬੰਦੇ ਦੇ ਜੇਕਰ ਤੁਹਾਡੇ ਧਿਆਨ 'ਚ ਆ ਗਿਆ, ਹੁਣ ਦੇਖੋ ਮੈਂ ਅੱਜ ਦਾੜ੍ਹੀ ਕੱਟਦਾ ਤਾਂ ਮੈਂ ਉਸ ਤਰੀਕੇ ਦਾ, ਉਹ ਸੰਪੂਰਨ ਗੁਰਸਿੱਖ ਨੇ, ਸੋ ਉਹ ਇੱਕ ਤਰੀਕੇ ਦੇ ਭਾਵੇਂ ਅਸੀਂ ਆਪਣੇ ਧਰਮ ਦੇ ਅਸੀਂ ਆਪਣੇ ਅੱਗੇ ਲਾਏ ਨੇ ਵੀ ਭਾਈ ਤੁਸੀਂ ਜੇਕਰ ਸੰਪੂਰਨ ਗੁਰਸਿੱਖ ਹੋ ਤਾਂ ਤੁਸੀਂ ਸਾਡੇ ਬਿਹਾਫ ਤੇ, ਸਿੱਖਾਂ ਦੇ ਬਿਹਾਫ ਤੇ ਤੁਸੀਂ ਗੱਲ ਕਰ ਸਕਦੇ ਹੋ। ਤੁਸੀਂ ਮੈਨੂੰ ਇਹ ਦੱਸੋ, ਤੁਹਾਡੇ ਸੋਸ਼ਲ ਮੀਡੀਆ ਪੇਜਿਸ ਤੇ ਇਹ ਚੀਜ਼ ਪਈ ਹੈ ਵੀ ਉਹਨਾਂ ਨੇ ਜਾ ਕੇ ਉਹਨੂੰ ਬੜੇ ਪਿਆਰ ਨਾਲ ਮਿਲੇ, ਉਹਨੂੰ ਭੈਣ ਵੀ ਕਿਹਾ, ਉਹਦੀ ਫਾਈਨੈਂਸ਼ੀਅਲ ਹੈਲਪ ਵੀ ਕੀਤੀ ਔਰ ਉਹਨੂੰ ਕਿਹਾ ਵੀ ਭਾਈ ਅੱਜ ਤੋਂ ਬਾਅਦ ਤੁਸੀਂ ਇਹੋ ਜਿਹਾ ਕੋਈ ਵੀ ਅਬਸੀਨ ਐਕਟ ਐਂਡ ਜੋ ਵੀ ਆਬਜੈਕਸ਼ਨੇਬਲ ਇਤਰਾਜ਼ਯੋਗ ਵੀਡੀਓਜ਼ ਤੁਸੀਂ ਪੋਸਟ ਨਾ ਕਰਿਓ। ਇਹ ਤੋਂ ਇਲਾਵਾ ਦੂਜਾ ਸਟੈਪ ਉਹਨਾਂ ਨੇ ਇੱਕ ਹੋਰ ਲਿਆ, ਉਹਨਾਂ ਨੇ ਲੀਗਲ ਵੇ ਅਡਾਪਟ ਕੀਤਾ। ਸੁਮਿਤ ਵੀਰੇ, ਉਹਨਾਂ ਨੇ ਇੱਕ ਰਿਪਰੈਜ਼ੈਂਟੇਸ਼ਨ ਦਿੱਤੀ to the concerned police authorities ਵੀ ਜੇਕਰ ਨਹੀਂ ਬਾਜ ਆਉਂਦੀ ਤਾਂ ਇਹਦੇ ਖਿਲਾਫ ਪਰਚਾ ਦਰਜ ਕੀਤਾ ਜਾਵੇ। ਤੁਸੀਂ ਮੈਨੂੰ ਇਹ ਦੱਸੋ ਵੀ ਕੀ ਅੱਜ ਤੱਕ ਜਿੰਨੇ ਹੁਣ ਆਫੀਸਰ ਬੈਠਦੇ ਨੇ ਪ੍ਰੈਸ ਮੀਡੀਆ ਤੇ, ਮੈਨੂੰ ਇੱਕ ਪਰਚਾ ਦਿਖਾ ਦੇਣ ਵੀ ਆਹ ਅਸੀਂ ਇਸ ਲੇਡੀ ਦੇ ਖਿਲਾਫ ਪਰਚਾ ਦਰਜ ਕੀਤਾ ਸੀ।
ਪਰ ਇਹਦੇ 'ਚ ਇਹ ਹੈ ਵੀ ਜਿਹੜੇ ਇਹ ਹਾਲਾਤ ਬਣ ਗਏ ਵਕੀਲ ਸਾਹਿਬ, ਇਸ ਹਿਸਾਬ ਦੇ ਨਾਲ ਤਾਂ ਫਿਰ ਜੇ ਦੇਖੀਏ ਸਾਰੇ ਲੋਕ ਆਪਦੇ ਹਿਸਾਬ ਨਾਲ ਡਿਸੀਜਨ ਕਰਨ ਲੱਗੇ, ਇਹ ਤਾਂ ਜਿਵੇਂ ਕਹੀਏ ਉਹ ਤਾਂ ਜੰਗਲਾਤ ਵਾਲਾ ਕੰਮ ਹੋ ਜਾਊਗਾ। ਇਹ ਤਾਂ ਕੱਲ੍ਹ ਨੂੰ ਸਾਡਾ Punjab ਜੰਗਲ ਬਣ ਜਾਊਗਾ, ਹਰ ਕੋਈ ਬੰਦਾ ਦੋ ਤਿੰਨ ਵਾਰੀ ਐਪਲੀਕੇਸ਼ਨਾਂ ਦੇ ਕੇ ਆਇਆ ਕਰੂਗਾ, ਚੌਥੀ ਵਾਰੀ ਜਾ ਕੇ ਬੰਦਾ ਮਾਰ ਦਿਆ ਕਰੂਗਾ।
ਨਹੀਂ, ਅਸੀਂ ਇਸ ਚੀਜ਼ ਨੂੰ ਐਜ਼ ਏ ਐਡਵੋਕੇਟ ਮੈਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦਾ। You are right. ਇਹ ਐਕਟ ਕਿਸੇ ਵੀ ਪੁਆਇੰਟ ਤੇ ਕਿਸੇ ਬੰਦੇ ਨੂੰ ਕਾਨੂੰਨ ਨੂੰ ਆਪਣੇ ਹੱਥ 'ਚ ਨਹੀਂ ਲੈਣਾ, ਕੋਈ ਨਹੀਂ ਲੈ ਸਕਦਾ। ਬਟ ਇੱਕ ਚੀਜ਼ ਮੈਂ ਤੁਹਾਨੂੰ ਕਹੂੰਗਾ, ਕਿ ਸਿਸਟਮ ਦੇ ਵਿੱਚ ਬ੍ਰਦਰ ਦੀ ਇੱਕ ਪੁਆਇੰਟ ਬਹੁਤ ਵੱਡਾ ਸੀ, ਆਪਾਂ ਉਹਨੂੰ ਬਹੁਤ ਬਰੀਕੀ ਨਾਲ ਵੇਖੀਏ। ਨਿਰਾਸ਼ ਵਿਅਕਤੀ, ਡਿਪਰੈਸ ਵਿਅਕਤੀ, ਡਿਸਪੁਆਇੰਟ ਵਿਅਕਤੀ ਉਹ ਕਿਹੜੇ ਹੁੰਦੇ ਨੇ? ਉਹ ਹੁੰਦੇ ਨੇ ਕਿ ਜਿਨ੍ਹਾਂ ਨੂੰ ਇਹ ਲੱਗਦਾ ਹੈ ਕਿ ਯਾਰ ਸਿਸਟਮ ਤਾਂ ਗੱਲ ਹੀ ਸੁਣਨ ਨੂੰ ਤਿਆਰ ਨਹੀਂ, ਇਹ ਤਾਂ ਅੱਖਾਂ ਮੀਟ ਕੇ। ਅੱਜ ਤਾਂ ਪੁਲਿਸ ਨੇ ਫਟਾਫਟ, ਹੀ is right ਕਿ ਅੱਜ ਅਸੀਂ ਪ੍ਰੈਸ ਕਾਨਫਰੰਸਿਸ ਵੀ ਕਰ ਰਹੇ ਹਾਂ, ਸਭ ਕੁਝ ਕਰ ਰਹੇ ਹਾਂ। ਅੱਜ ਤੇ ਦੋ ਦਿਨ ਹੋਏ ਨੇ ਕਤਲ ਹੋਏ ਨੂੰ, ਤੇ ਆਪਾਂ ਉਹਦਾ ਬਾਪ ਵੀ ਚੱਕ ਲਿਆਂਦਾ ਤੇ ਉਹਦੀ ਭੈਣ ਵੀ ਚੱਕ ਲਿਆਂਦੀ। ਇਹ ਪ੍ਰੈਕਟਿਸ ਜਿਹੜੀ ਹੈ ਬਠਿੰਡਾ ਪੁਲਿਸ ਨੂੰ ਬਾਰ-ਬਾਰ ਅਸੀਂ Punjab ਪੁਲਿਸ ਨੂੰ ਇਹ ਰਿਕੁਐਸਟ ਕਰਦੇ ਹਾਂ ਕਿ ਤੁਸੀਂ ਇਹ ਪ੍ਰੈਕਟਿਸ ਨੂੰ you have to stop it, enough is enough.
ਅੰਮ੍ਰਿਤਪਾਲ ਮਹਿਰੋਂ ਦੇ
ਤੁਸੀਂ ਬਠਿੰਡੇ ਇੰਜੀਨੀਅਰ ਸਾਹਿਬ ਦਾ ਕਤਲ ਹੋਇਆ ਹੈ, ਉਹਦੇ ਵਿੱਚ ਦੋਸ਼ੀ ਨੇ ਪੁਲਿਸ ਵਾਲੇ, ਉਹਨਾਂ ਦੇ ਕਿੰਨੇ ਘਰ ਦੇ ਜੀ ਤੁਸੀਂ ਚੱਕ ਕੇ ਲੈ ਕੇ ਆਏ ਹੋ? ਇੱਕ ਸਵਾਲ ਹੈ ਮੇਰਾ ਵੀ ਤੁਸੀਂ ਹਜੇ ਤਿੰਨ ਦਿਨ, ਦੇਖੋ ਮੇਰੀ ਗੱਲ ਸੁਣੋ, ਕਤਲ ਹੋਇਆ ਹੈ, ਮੰਨਿਆ ਇਸ ਗੱਲ ਦਾ ਕਿ ਇਹਨਾਂ ਨੇ ਜ਼ਿੰਮੇਵਾਰੀ ਜਿਹੜੀ ਹੈ ਭਾਈ ਸਾਹਿਬ ਨੇ ਲਈ ਏ, ਦੋਸ਼ੀ ਦੋ ਤੁਸੀਂ ਅਰੈਸਟ ਕਰ ਲਏ ਨੇ, ਅਰੈਸਟ ਨਹੀਂ ਕੀਤੇ, ਸਰੰਡਰ। ਸੁਮਿਤ ਜੀ, ਇੱਕ ਬੜੀ ਵੱਡੀ ਗੱਲ ਹੈ, ਇਹ ਦੋਨੇ ਦੋਸ਼ੀ ਜੇ ਅਸੀਂ ਚਾਹੁੰਦੇ ਉਹ ਦੋ ਦੋਸ਼ੀ ਵੀ ਸਰੰਡਰ ਨਹੀਂ ਸੀ ਹੁੰਦੇ।
ਪੁਲਿਸ ਨੇ ਤਾਂ ਫੜ ਹੀ ਲੈਣੇ ਸੀ ਇੱਕ ਦਿਨ।
ਚਲੋ ਇੱਕ ਦਿਨ ਤਾਂ ਦੇਖੋ, ਮੈਂ ਨਹੀਂ ਕਹਿੰਦਾ ਹੈਗਾ ਇਸ ਨੂੰ ਅਸੀਂ ਪ੍ਰਮੋਟ ਨਹੀਂ ਕਰਦੇ ਹੈਗੇ, ਪੁਲਿਸ ਦੇ ਹੱਥ, ਕਾਨੂੰਨ ਦੇ ਹੱਥ ਬਹੁਤ ਲੰਬੇ ਨੇ। ਅਸੀਂ ਇਹ ਵੀ ਨਹੀਂ ਕਹਿ ਰਹੇ ਕਿ ਭਾਈ ਮਹਿਰੋਂ ਜਿਹੜੇ ਨੇ ਕਿੰਨਾ ਟਾਈਮ ਤੱਕ ਭਗੌੜੇ ਰਹਿਣਗੇ, ਬਟ ਉਹਨਾਂ ਵੱਲੋਂ ਬੜੀ ਚੜ੍ਹਦੀ ਕਲਾ ਚ ਨੇ ਔਰ ਉਹਨਾਂ ਵੱਲੋਂ ਇਹ ਹੈ ਕਿ ਘੁੰਮਣ ਸਾਹਿਬ ਆਪਾਂ ਪੁਲਿਸ ਨੂੰ ਕੋਆਪਰੇਟ ਕਰਨਾ ਹੈ, ਜੋ ਕਾਨੂੰਨ ਦੇ ਵਿੱਚ ਬਣਦਾ ਭਾਜੀ ਬਿਲਕੁਲ ਹੋਏਗਾ, ਸਰੰਡਰ ਕਰਾਉਣ ਨੂੰ ਵੀ ਕੋਈ ਭੱਜਿਆ ਨਹੀਂ ਕਿਸੇ ਤੋਂ, ਠੀਕ ਹੈ। ਸੋ ਇਹ ਪੁਲਿਸ ਦੀ ਜਿਹੜੀ ਗੱਲ ਹੈ ਕਿ ਇਹਨੂੰ ਫਟਾਫਟ ਅਸੀਂ ਇਹਨੂੰ ਦੋਸ਼ੀ ਬਣਾ ਕੇ, ਪਹਿਲੇ ਦੋ ਦਿਨ ਤੱਕ ਕੋਈ ਗੱਲ ਨਹੀਂ ਹੋਈ, ਹੁਣ ਜਦੋਂ ਦੋਸ਼ੀ ਫੜ ਲਿਆ ਫਿਰ ਉਹਦੀ ਉਹਦੀ ਇੱਕ ਡਿਸਕਲੋਜ਼ਰ ਲਿਖਾ ਕੇ ਉਹਦੇ ਵਿੱਚ ਲਿਖ ਲਿਆ ਇਹ ਜੀ ਪਰਨਾ ਪਾ ਕੇ ਭਾਈ ਮਹਿਰੋਂ ਨੇ, ਕਿਉਂਕਿ ਉਹਨਾਂ ਨੂੰ ਲੱਗਾ ਕਿ ਕੇਸ ਨੂੰ ਦੇਖੋ ਸਾਡੇ ਸਿਸਟਮ 'ਚ ਇੱਕ ਸੁਮੀਤ ਜੀ ਤੁਹਾਨੂੰ ਹੋਰ ਦੱਸ ਦਿੰਦਾ, ਅਮਰੀਕਾ ਜਿਹੜੀਆਂ ਬਾਹਰਲੀਆਂ ਏਜੰਸੀਜ਼ ਨੇ, ਮੈਂ ਉਹਨਾਂ ਦਾ ਸਾਰਾ ਕਾਨੂੰਨ ਪੜ੍ਹਿਆ ਹੈ, ਉਹਨਾਂ ਦਾ ਵੇ ਆਫ ਇਨਵੈਸਟੀਗੇਸ਼ਨ ਕੀ ਹੈ। ਉਹ ਦੋਸ਼ੀ ਕਤਲ ਵੀ ਹੋ ਗਿਆ ਨਾ ਸੁਮਿਤ ਜੀ, ਮੰਨ ਲਓ ਆਪਾਂ ਹੀ ਦੋ ਬੰਦੇ ਆ, ਆਪਾਂ ਨੂੰ ਡੇਲੀ ਬੁਲਾਣਗੇ, ਸ਼ਾਮ ਨੂੰ ਕਹਿਣਗੇ ਜਾ ਜਾ ਜਾ। ਜੇ ਉਹਨਾਂ ਦੇ ਕੋਲ ਜਿੰਨਾ ਟਾਈਮ ਤੱਕ ਉਹ ਸੈਟੀਸਫਾਈ ਨਹੀਂ ਹੁੰਦੇ ਕਿ ਸੁਮਿਤ ਤੇ ਘੁੰਮਣ ਦੋਨੇ ਇਸ ਕੇਸ 'ਚ ਇਨਵੋਲਵ ਨੇ, ਓਨਾ ਟਾਈਮ ਤੱਕ ਉਹਨਾਂ ਨੇ ਤੁਹਾਨੂੰ ਬਿਲਕੁਲ ਕੁਝ ਨਹੀਂ ਕਹਿਣਾ। ਔਰ ਸਾਡੇ ਇੱਥੇ ਸਿਸਟਮ ਕੀ ਹੈ, ਇਧਰੋਂ ਪਰਚਾ ਦਰਜ ਹੋ ਗਿਆ, ਉਧਰੋਂ ਬੰਦਾ ਜਿਹੜਾ ਉਹ ਜਿਹੜਾ ਜੇਕਰ ਅਰੈਸਟ ਹੋ ਗਿਆ ਤੇ ਜਿਹੜੀ ਜਿਹੜੇ ਜਿਹੜੇ ਐਵੀਡੈਂਸ ਨੇ ਉਹਨਾਂ ਨੂੰ ਭਾਜੀ ਉੱਪਰ ਥੱਲੇ ਕੀਤਾ ਜਾਂਦਾ ਹੈ, ਸੱਚ ਦਾ ਸੱਚ ਨਹੀਂ ਰਹਿਣ ਦਿੱਤਾ ਜਾਂਦਾ।
ਪਰ ਇਹਦੇ
ਇਹ ਰੋਜ਼ ਦਾ ਸਾਡਾ ਰੋਜ਼ ਦਾ ਅਸੀਂ ਦੇਖਦੇ ਹਾਂ ਕ੍ਰਾਈਮ ਦੇ ਵਿੱਚ, ਕ੍ਰਿਮੀਨਲ ਕੇਸਿਸ 'ਚ ਪੁਲਿਸ ਜੇ ਫੇਅਰ ਤੇ ਟਰਾਂਸਪੇਰੈਂਟ ਕੰਮ ਕਰੇ, ਐਨਡੀਪੀਐਸ ਦੇ ਕੇਸ ਅਸੀਂ ਰੋਜ਼ ਦੇਖ ਰਹੇ ਹਾਂ, ਸੌ ਗ੍ਰਾਮ ਫੜ ਲੈਂਦੇ ਨੇ, ਖੋਰੇ ਬੋਰਨਵਿਟਾ ਪਾਉਂਦੇ ਨੇ, ਕੀ ਕਰਦੇ ਨੇ, ਚੱਕ ਕੇ ਉਹਨੂੰ ਕਮਰਸ਼ੀਅਲ ਚ ਲੈ ਜਾਣਗੇ। ਉਹ ਰਹਿਣ ਦੋ ਯਾਰ, ਫਿਰ ਫਿਰ ਕੀ ਹੋ ਗਿਆ? ਹੁਣ ਇਹ ਕਤਲ ਕੇਸ ਹੈ, ਕਤਲ ਕੇਸ ਦੇ ਵਿੱਚ ਤੁਹਾਨੂੰ ਪਤਾ ਵੀ ਹੋ ਸਕਦਾ ਹੈ ਭਾਈ ਮਹਿਰੋਂ ਕਨਸਪੀਰੇਟਰ ਹੀ ਰਹਿਣ ਦਿਓ। ਜੇ ਉਹ ਕਨਸਪੀਰੇਟਰ ਹੈ, ਜਿਹਨੂੰ ਆਪਾਂ ਸਾਜ਼ਿਸ਼ ਕਰਤਾ ਕਹਿੰਦੇ ਆ, ਉਹਨੂੰ ਜ਼ਰੂਰੀ ਤਾਂ ਨਹੀਂ ਫਿਰ ਉਹਨੂੰ ਲੱਗਿਆ ਕਿ ਨਹੀਂ ਇਹਨੂੰ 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 ਮੇਨ ਚ ਲੈ ਕੇ ਆਓ, ਇਹਦੇ ਇਹਦੇ ਹੱਥ 'ਚ ਪਰਨਾ ਫੜਾਓ। ਦੋਸ਼ੀਆਂ ਉਹਦੀ ਦੱਸੋ ਕੀ ਵੈਲਿਊ ਹੈ ਜਿਹੜਾ ਉਹ ਦੋਸ਼ੀ ਨੇ ਡਿਸਕਲੋਜ਼ਰ ਦਿੱਤੀ ਹੈ ਸਾਡੇ ਨੇ, ਭਾਈ ਇਹ ਉਹ ਜਸਪ੍ਰੀਤ ਦੀ ਹੈ ਜਾਂ ਦੂਜੇ ਦੀ ਹੈ, in the eyes of law under section twenty seven of Evidence Act.
But ਇਹਦੇ 'ਚ ਜਦੋਂ ਕੱਲ੍ਹ ਨੂੰ ਤੁਸੀਂ ਇਹੀ ਚੀਜ਼ ਰੱਖਣੀ ਹੈ ਘੁੰਮਣ ਸਾਹਿਬ, ਜਿਹੜੀ ਹੁਣ ਤੁਸੀਂ ਜ਼ੀਰਾ ਰੱਖ ਰਹੇ ਹੋ, ਚਲੋ ਕੱਲ੍ਹ ਨੂੰ ਮਹਿਰੋਂ ਵੀ ਇਹੀ ਗੱਲ ਕਹਿੰਦੇ ਨੇ ਕਿ ਤੁਹਾਡੇ ਅਕੋਰਡਿੰਗ ਜਾਂ ਆਪਣੇ ਤੌਰ ਦੇ ਉੱਤੇ, ਕਿਉਂਕਿ ਬਚਾਅ ਪੱਖ ਹਰੇਕ ਗੱਲ ਕਹਿੰਦਾ ਹੈ, ਉਹਦੇ 'ਚ ਤਾਂ ਫਿਰ ਜੇ ਕਿਹਾ ਜਾਵੇ ਹੁਣ ਇੱਕ ਪਾਸੇ ਕਹਿ ਰਹੇ ਆ ਜੀ ਦੇਖੋ ਸਿੰਘਾਂ ਨੂੰ ਇਹ ਚੀਜ਼ਾਂ ਪ੍ਰਵਾਨ ਨਹੀਂ ਹੈਗੀਆਂ, ਦੂਜੇ ਪਾਸੇ ਆਖਰ ਫਿਰ ਬਚਣ ਦੇ ਰਾਹ ਵਾਸਤੇ ਵੀ ਕਿਤੇ ਨਾ ਕਿਤੇ ਰਾਹ ਲੱਭ ਰਹੇ ਆ। ਕਿਉਂਕਿ ਜੇ ਸਾਡੀ ਪੁਰਾਣਾ ਪਿਛੋਕੜ ਦੇਖਦੇ ਆ, ਜਿਹੜੇ ਸਾਡੇ ਸਿੰਘ ਅੱਜ ਬੰਦੀ ਸਿੰਘ ਜੇਲ੍ਹਾਂ 'ਚ ਨੇ, ਉਹ ਤਾਂ ਅੱਜ ਵੀ ਇਸ ਚੀਜ਼ ਨੂੰ ਡਿਨਾਈ ਨਹੀਂ ਕਰਦੇ ਹੈਗੇ ਵੀ ਅਸੀਂ ਕੀ ਚੀਜ਼ ਕਰੀ ਹੈ ਜਾਂ ਕੀ ਨਹੀਂ ਕਰੀ। ਉਰੇ ਤਾਂ ਬਚਾਅ ਦੇ ਪੱਖ ਪਹਿਲਾਂ ਸ਼ੁਰੂਆਤ ਹੋ ਗਈ ਹੈ,
ਬਿਮਾਰੀ ਹੋ ਗਈ ਮੈਨੂੰ, ਮੰਨ ਲਓ ਕੋਈ ਚੀਜ਼ ਮੈਨੂੰ ਮੈਨੂੰ ਟੱਕਰ ਗਈ, ਹੁਣ ਇਹਦਾ ਇਲਾਜ ਤਾਂ ਡਾਕਟਰ ਕੋਲ ਕਰਾਵਾਂ ਕਿ ਸਿੰਘਾਂ ਵਾਂਗੂ ਐਕਸੈਪਟ ਕਰ ਲਵਾਂ ਵੀ ਇਹਨੂੰ ਵਧਣ ਦੇ ਯਾਰ, ਚੜ੍ਹਦੀ ਕਲਾ ਦੇਗਾ ਮਹਾਰਾਜ। ਦੇਖੋ, ਮੈਡੀਕਲ ਤੇ ਲੀਗਲ ਸਰਵਿਸਿਜ਼ ਲੈਣਾ ਕੋਈ ਮਾੜੀ ਗੱਲ ਨਹੀਂ। ਬੰਦਾ ਦੋਸ਼ੀ ਹੋ ਗਿਆ ਭਾਜੀ, ਕਿਸੇ ਵੀ ਬੰਦੇ ਨੂੰ, ਤੁਹਾਨੂੰ ਇਸ ਦੇਸ਼ ਦੇ ਵਿੱਚ ਇਹਦੀ ਇੱਕ ਬਿਊਟੀ ਦੱਸਾਂ, ਕਸਾਬ ਤੋਂ ਵੱਡਾ ਕੰਮ ਕਦੀ ਕਿਸੇ ਨੇ ਨਹੀਂ ਕੀਤਾ। ਜੋ ਉਹ ਆ ਕੇ ਕਤਲੇਆਮ ਕੀਤਾ ਉਹਨੇ ਮੁੰਬਈ, ਉਹਨੂੰ ਵੀ ਵਕੀਲ ਮਿਲਿਆ ਸੀ ਕੇਸ ਲੜਨ ਲਈ। ਤੇ ਹਜੇ ਇਹ ਮੈਟਰ ਜਿਹੜਾ ਹੈ ਇਹਨੂੰ ਇੱਕ ਪੱਖ ਤੋਂ ਵੇਖਿਆ ਜਾ ਰਿਹਾ, ਦੂਜਾ ਪੱਖ ਵੀ ਦੇਖੋ ਕਿ ਜਿਹੜੇ ਅੱਠ ਦਸ ਹੋਰ ਲੋਕ ਇਸ ਦੇਸ਼ 'ਚ ਰਹਿੰਦੇ ਆ, ਮੋਨੀਟਰਿੰਗ ਭਾਜੀ ਸੈਂਸਰ ਬੋਰਡ ਬੈਠੇ ਨੇ, ਫਿਲਮਾਂ ਦੀ ਚੈਕਿੰਗ ਹੁੰਦੀ ਏ। ਸਾਡੀ Punjab ਪੁਲਿਸ ਜਿੱਥੇ ਸੜਕ ਤੁਸੀਂ ਆ ਜਿਹੜੀ ਸੁਰੱਖਿਆ ਫੋਰਸ ਬਣਾਈ ਏ, ਉੱਥੇ ਹੀ ਇੱਕ ਕਮੇਟੀ ਕਿਉਂ ਨਹੀਂ ਕਨਸਟੀਟਿਊਟ ਕਰਦੇ? ਰੋਜ਼ ਦਿਹਾੜੀ ਮੈਂ ਦੇਖਦਾ ਕੁਝ ਵਿਅਕਤੀ ਧਰਮਾਂ ਬਾਰੇ ਬੈਠ ਜਾਣਗੇ, ਕੁਝ ਹਿੰਦੂ ਲੋਕ ਸਿੱਖਾਂ ਬਾਰੇ ਬੋਲਦੇ ਨੇ, ਸਿੱਖ ਸਾਡੇ ਭਰਾ ਕੁਝ ਹਿੰਦੂਆਂ ਬਾਰੇ ਬੋਲਦੇ ਨੇ। ਮੈਂ ਕਹਿੰਦਾ ਕਿ ਇਹ ਤੁਸੀਂ ਗਲੋਰੀਫਿਕੇਸ਼ਨ ਆਫ ਵੈਪਨ ਹੁੰਦੀ ਸੀ ਨਾ, ਆਪਾਂ ਕਿੰਨੀ ਦੇਖਦੇ ਸੀ ਪੈਲਸਾਂ 'ਚ ਲੋਕੀ ਹਥਿਆਰ ਲੈ, ਅੱਜ ਦੇ ਡੇਟ 'ਚ ਬਿਲਕੁਲ ਬੰਦ ਹੋ ਚੁੱਕਿਆ ਹੈ। ਹੋਇਆ ਨਾ ਬੰਦ। ਮੈਂ ਇਹ ਕਹਿੰਦਾ ਕਿ ਤੁਸੀਂ ਭਾਜੀ ਜਿਹੜੇ ਇਹ ਪੇਜ ਚੱਲ ਰਹੇ ਨੇ ਸੁਮਿਤ ਜੀ, ਇਹਨਾਂ ਤੇ they have to take action so that ਜਿਹੜੀ ਸੁਸਾਇਟੀ ਦੇ ਵਿੱਚ ਐਦਾਂ ਦੀ ਜੋ ਹੁਣ ਆਪਣੇ ਸਾਹਮਣੇ ਸਿਚੁਏਸ਼ਨ ਆ ਗਈ, ਇਹ ਨਾ ਆਵੇ।
ਇਹਨਾਂ ਤੇ ਐਕਸ਼ਨ ਹੋਵੇ। ਘੁੰਮਣ ਸਾਹਿਬ, ਇੱਕ ਇਹਦੇ 'ਚ ਇਹ ਵੀ ਹੈਗੀ ਗੱਲ ਕਿ ਲਗਾਤਾਰ ਇੱਕ ਮਸਲਾ ਹੋਰ ਉੱਠਿਆ ਕਈ, ਹਾਲਾਂਕਿ ਉਹਦੀ ਮੈਡੀਕਲ ਰਿਪੋਰਟ ਦੇ ਵਿੱਚ ਤਾਂ ਨਹੀਂ ਸਾਹਮਣੇ ਆਇਆ, ਕਹਿੰਦੇ ਵੀ ਬਲਾਤਕਾਰ ਕੀਤਾ ਗਿਆ, ਉਹਦੇ ਨਾਲ ਕੁੱਟਮਾਰ ਕੀਤੀ ਗਈ, ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਤੇ ਕਈ ਲੋਕਾਂ ਨੇ ਦਾਅਵੇ ਕਰੇ ਨੇ ਇਸ ਚੀਜ਼ ਨੂੰ ਲੈ ਕੇ, ਉਹ ਤੇ ਵੀ ਤੁਸੀਂ ਕੋਈ ਲੀਗਲ ਐਕਸ਼ਨ ਕਰਨੀ ਵਧ ਰਹੇ ਹੋ ਤੇ ਜਾਂ ਫਿਰ ਇਹ ਸੱਚੀਓ ਹੈਗਾ ਕੋਈ ਪਾਰਟ ਆਫ ਇਨਵੈਸਟੀਗੇਸ਼ਨ ਹੈ ਅਜੇ?
ਦੇਖੋ ਮੈਂ
ਕਿਉਂਕਿ ਤੁਸੀਂ ਤਾਂ ਪਤਾ ਕਰ ਲਿਆ ਹੋਣਾ ਕੇਸ ਬਾਰੇ ਵੀ ਕੀ ਕੁਝ ਹੈ ਉਹਦੇ 'ਚ ਅਜੇ।
ਦੇਖੋ ਮੈਂ ਗੱਲ ਕਰ ਰਿਹਾ ਸੁਮਿਤ ਜੀ ਕਿ ਜਦੋਂ ਇਹ ਇਨਸੀਡੈਂਟਸ ਵਾਪਰੇ, ਹੁਣ ਤੱਕ ਆਪਾਂ ਕਿੰਨੀਆਂ ਮੀਡੀਆ ਕਵਰੇਜ ਦੇਖੀਆਂ ਨੇ ਆਪਾਂ ਐਸਐਸਪੀ ਸਾਹਿਬ ਦੀਆਂ।
ਕੀ ਪੁਲਿਸ ਦੇ ਧਿਆਨ 'ਚ ਜਾਂ ਕੋਈ ਉਹਨਾਂ ਨੇ ਪੁਲਿਸ ਅਥਾਰਟੀਜ਼ ਨੇ ਗੱਲ ਕਹੀ ਹੈ ਵੀ ਕੋਈ ਰੇਪ ਵੀ ਕਮਿਟ ਹੋਇਆ ਉਸ ਤੋਂ ਪਹਿਲਾਂ?
ਔਨ the record ਕੁਝ ਨਹੀਂ ਹੈ ਇਹ।
ਹੁਣ ਕੁਛ ਹੈ ਨਹੀਂ। ਹੁਣ ਇਹ ਜਿਹੜੀ ਚੀਜ਼ ਹੈ ਕਿੱਥੋਂ, ਇਹ ਗੱਲ ਬਿਲਕੁਲ ਠੀਕ ਹੈ ਵੀ ਸੋਸ਼ਲ ਮੀਡੀਆ 'ਚ ਚੀਜ਼ ਵਾਇਰਲ ਹੋ ਰਹੀ ਹੈ। ਇਹ ਸੁਮਿਤ ਜੀ ਕੋਈ ਦੋ ਤਿੰਨ ਵਿਅਕਤੀ ਨੇ ਜਿਹੜੇ ਆਪਣੇ ਲੈਵਲ ਤੇ ਹੀ ਆਫਟਰ ਥੋਟ ਸਟੋਰੀ ਕਹਿ ਲਓ, ਸੈਲਫ ਕ੍ਰੀਏਟਡ, ਜਾਂ ਕਹਿ ਲਓ ਵੀ ਆਪਣੇ ਲੈਵਲ ਤੇ ਤਫਤੀਸ਼ ਕਰਕੇ ਉਹਨੂੰ ਮੈਨੂਪਲੇਟ ਕਰਕੇ ਤੇ ਉਹਨੂੰ ਚੁੱਕ ਕੇ ਬਣਾ ਕੇ ਉਹਨੂੰ ਮੀਡੀਆ ਦੇ ਵਿੱਚ ਜਾ ਰਹੇ ਨੇ। ਸੋ ਉਹ ਪ੍ਰੋਵੀਜ਼ਨ ਆਫ ਲਾਅ ਕਹਿੰਦੇ ਨੇ ਵੀ ਜੇਕਰ ਤੁਸੀਂ ਰਿਊਮਰਸ ਬਣਾ ਕੇ ਉਹਨੂੰ ਸਪਰੈਡ ਕਰਦੇ ਹੋ ਤਾਂ ਤਾਂ ਵੀ ਤੁਹਾਡੇ ਖਿਲਾਫ ਕਾਰਵਾਈ ਜਿਹੜੀ ਉਹ ਬਣਦੀ ਹੈ। ਸੋ ਸਾਡੇ ਕਹਿਣ ਤੋਂ ਭਾਵ ਇਹ ਹੈ ਕਿ ਕੀ ਇਸ ਮਾਮਲੇ 'ਚ ਕੋਈ ਇਹੋ ਜਿਹਾ ਇਨੀਸ਼ੀਅਲ ਇਨਵੈਸਟੀਗੇਸ਼ਨ 'ਚ ਪੁਲਿਸ ਨੇ ਆਪਣੇ ਐਂਗਲ ਤੋਂ ਇਨਵੈਸਟੀਗੇਟ ਕਰਨਾ ਹੈ, ਕੀ ਕੋਈ ਮੈਡੀਕਲ ਇਹੋ ਜਿਹਾ ਕੋਈ ਐਵੀਡੈਂਸ ਆਇਆ ਜਿਹਦੇ 'ਚ ਕੱਲ੍ਹ ਨੂੰ ਆਵੇ ਵੀ ਯਾਰ ਭਾਈ ਉਸ ਲੇਡੀ ਦੇ ਨਾਲ ਰੇਪ ਵੀ ਕਮਿਟ ਹੋਇਆ? ਸੈਕੰਡ ਪੁਆਇੰਟ ਇੱਕ ਇਹਦੇ 'ਚ ਹੋਰ ਬੜਾ ਇੰਪੋਰਟੈਂਟ ਹੈ, ਉਹ ਇਹ ਹੈ ਕਿ ਇੱਕ ਤਾਂ ਤੁਸੀਂ ਸ਼ਾਇਦ ਤੁਹਾਡੇ ਧਿਆਨ 'ਚ ਆਇਆ ਹੋਵੇ ਵੀ ਜਿਹੜਾ ਉਹ ਲੇਡੀ ਡਿਸੀਜ਼ਡ ਹੈ, ਉਹਦਾ ਹੁਣ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਹੈ ਉਹ ਹਜੇ ਤੱਕ ਉਹਦਾ ਅਸੈਸੀਬਲ ਹੈ, ਮਤਲਬ ਕਿ ਵੀ ਉਹ ਹਜੇ ਤੱਕ ਓਪਨ ਹੈ। ਭਾਈ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਅਕਾਊਂਟ ਹੈ ਉਹ ਬੰਦ ਕਰ ਦਿੱਤਾ ਗਿਆ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਉਹਦੇ ਤੋਂ ਇਲਾਵਾ ਜਿਹੜੇ ਸੱਤ ਤੋਂ ਅੱਠ ਆ ਹੁਣ ਉਹਦੇ ਫਾਲੋਅਰਸ ਵਧੇ ਨੇ ਲੇਡੀ ਡਿਸੀਜ਼ ਦੇ, ਚਾਰ ਲੱਖ ਫਾਲੋਅਰਸ ਵਧੇ ਆ, ਇਹਦਾ ਮਤਲਬ ਫਿਰ ਕੀ ਲੋਕ ਇਸ ਕਰਕੇ ਨਹੀਂ, ਲੋਕ ਇਸ ਕਰਕੇ ਵੀ ਭਾਈ ਜੋ ਇਹਨੇ ਕੰਟੈਂਟ ਪਾਉਂਦੀ ਸੀ, ਕੀ ਕੰਟੈਂਟ ਪਾਉਂਦੀ ਸੀ ਜਾਂ ਕੀ ਮਾਮਲਾ ਸੀ। ਇੱਕ ਚੀਜ਼ ਹੋਰ ਹੈ ਸੋਮੀ ਜੀ, ਵੀ ਜਿਹੜੇ ਸੱਤ ਤੋਂ ਅੱਠ ਵਿਅਕਤੀ ਨੇ, ਕੁਛ ਔਰਤਾਂ ਨੇ ਕੁਛ ਬੰਦੇ ਨੇ, ਜਿਨ੍ਹਾਂ ਨੇ ਭਰਪੂਰ ਲੱਚਰਤਾ ਵਲਗੈਰਿਟੀ ਨੂੰ ਸਪਰੈਡ ਕੀਤਾ ਹੈ। ਮੈਂ ਗੱਲ ਕਰਦਾ ਵੀ ਕੱਲ੍ਹ ਪਤਾ ਲੱਗਿਆ ਵੀ ਇੱਕ ਕਮਿਸ਼ਨਰ ਪੁਲਿਸ ਇੱਕ ਅੰਮ੍ਰਿਤਸਰ ਇੱਕ ਫੇਰ ਇੱਕ ਐਫ ਆਈ ਆਰ ਹੋਇਆ, ਉਹਨਾਂ ਦੀਆਂ ਸਟੇਟਮੈਂਟਾਂ ਦਰਜ ਕੀਤੀਆਂ ਜਾ ਰਹੀਆਂ ਨੇ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਨੇ ਫਲਾਣਾ ਫਲਾਣਾ ਬੰਦਾ ਜਿਹੜਾ ਸੀ ਉਹ ਕਤਲ ਕਰਤਾ। ਤੇ ਸਾਨੂੰ ਵੀ ਇਹ ਲੱਗਦਾ ਕਿਉਂਕਿ ਸਾਡੇ ਕੋਲ ਫੋਨ ਕਾਲ ਹੋ ਗਿਆ, ਪਤਾ ਨਹੀਂ ਉਹ ਜੈਨੂਅਨ ਹੈ ਫੋਨ ਕਾਲ ਨਹੀਂ ਜੈਨੂਅਨ, ਪਤਾ ਨਹੀਂ ਕਿੱਥੋਂ ਮੇਲ ਡਿੱਗ ਗਈ, ਵੀ ਜੇ ਸਾਨੂੰ ਵੀ ਲੱਗਦਾ ਵੀ ਕੱਲ੍ਹ ਨੂੰ ਸਾਡੇ ਪਰਿਵਾਰ ਦਾ ਸਾਨੂੰ ਵੀ ਡਰ ਖਤਰਾ ਹੈ।
ਕੁਝ ਤਾਂ ਵੀਡੀਓ ਪਾਇਆ ਨਾ ਅੰਮ੍ਰਿਤਪਾਲ ਮਹਿਰੋਂ ਨੇ ਉਹ ਕੁੜੀਆਂ ਨੂੰ ਲੈ ਕੇ।
ਨਹੀਂ, ਮੈਂ ਮੇਰਾ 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 ਪੁਆਇੰਟ ਸੁਣੋ। ਜੇ ਅੰਮ੍ਰਿਤਪਾਲ ਮਹਿਰੋਂ ਨੇ ਵੀਡੀਓ ਪਾਇਆ, ਚਲੋ ਮੈਂ ਤੁਹਾਡੀ ਗੱਲ ਨਾਲ ਹੀ ਚੱਲ ਜਾਂਦਾ, ਤਾਂ commissioner police Amritsar, commissionerate police ਵੱਲੋਂ ਇੱਕ ਪਰਚਾ ਦਰਜ ਹੋ ਗਿਆ ਇਸ ਸੰਬੰਧੀ। ਤੁਸੀਂ ਮੈਨੂੰ ਇਹ ਦੱਸੋ ਵੀ ਜਿਹੜੇ ਉਹ ਸੱਤ ਅੱਠ ਬੰਦੇ ਨੇ ਜਿਹੜਾ ਹੁਣ ਤੱਕ ਉਹਨਾਂ ਨੇ ਇਤਰਾਜ਼ਯੋਗ ਕੰਟੈਂਟ ਮੀਡੀਆ ਤੇ ਪਾਇਆ, ਕੀ ਧਾਰਾ ਦੋ ਸੌ ਚੁਰਾਨਵੇਂ, ਸਤਾਹਠ ਏ, ਸਤਾਹਠ I T act, ਕੀ ਇਹ ਪ੍ਰੋਵੀਜ਼ਨ ਆਫ ਲਾਅ ਦੇ ਵਿੱਚ ਹੈ ਨਹੀਂ?
ਕ੍ਰੋਸ ਤਾਂ
ਮੇਰਾ ਪੁਆਇੰਟ ਸਮਝੋ ਸੁਮਿਤ ਜੀ, ਮੇਰਾ ਪੁਆਇੰਟ ਇਹ ਹੈ ਵੀ ਤੁਸੀਂ ਕਾਨੂੰਨ 'ਚ ਰਹਿ ਕੇ ਤੁਸੀਂ ਪਿਕ ਐਂਡ ਚੂਜ਼ ਨਹੀਂ ਕਰ ਸਕਦੇ ਵੀ ਘੁੰਮਣ ਦੇ ਖਿਲਾਫ ਤਾਂ ਕਾਰਵਾਈ ਪਾਣੀ ਹੈ, ਪਰ ਸੁਮਿਤ ਜੀ ਇੱਕ ਚੰਗੇ ਵੱਡੇ ਜਰਨਲਿਸਟ ਨੇ, ਉਹਦੇ ਖਿਲਾਫ ਨਹੀਂ ਪਾਣੀ ਨਾ। ਜੇਕਰ ਮੈਂ ਅਫੈਂਸ ਕੀਤਾ ਤਾਂ ਸੁਮਿਤ ਜੀ ਮੇਰੇ ਖਿਲਾਫ ਅਫੈਂਸ ਦੇ ਤਹਿਤ ਤੁਸੀਂ ਵੀ ਕਹਿਤਾ ਵੀ ਸਰ ਉਹ ਤਾਂ ਪਰਚਾ ਉਹ ਤਾਂ ਲਾਈਵ ਹੋਇਆ ਸੀ, ਜੇ ਲਾਈਵ ਹੋਇਆ ਸੀ ਤਾਂ ਉੱਤੇ ਇੱਕ ਪਰਚਾ ਪੈ ਗਿਆ। ਪਰ ਜਿਹੜਾ ਇਹਨਾਂ ਨੇ ਹੁਣ ਤੱਕ ਧੱਜੀਆਂ ਉਡਾਈਆਂ ਨੇ, ਇਹਨਾਂ ਦੇ ਖਿਲਾਫ ਕਾਰਵਾਈਆਂ ਕਦੋਂ ਪੈਣਗੀਆਂ?
ਇਹਦੇ 'ਚ ਇੱਕ ਚੀਜ਼ ਹੋਰ ਦੱਸੋ ਫਿਰ, ਇਹਦੇ 'ਚ ਵੀ ਕੱਲ੍ਹ ਨੂੰ ਇਸ ਇਹ ਚੀਜ਼ ਡਿਸਾਈਡ ਹੋਊ ਘੁੰਮਣ ਸਾਹਿਬ ਕਿ ਚਲੋ ਮੈਂ ਲਾਅ ਦੇ ਐਂਗਲ ਤੋਂ ਪੁੱਛ ਰਿਹਾ, ਖੈਰ ਇਹ ਮਹਿਰੋਂ ਵਾਲਾ ਮਾਮਲਾ ਜੇ ਛੱਡ ਦਈਏ, ਜਿਹੜੀਆਂ ਕੁੜੀਆਂ ਅੱਜ ਸ਼ਾਰਟ ਡਰੈਸ 'ਚ ਵੀਡੀਓ ਬਣਾ ਰਹੀਆਂ ਨੇਗੀਆਂ, ਜਿਹੜੀਆਂ ਕੁੜੀਆਂ ਦੀ ਲੈਂਗੁਏਜ ਨੂੰ ਲੈ ਕੇ ਹੈ, ਹੁਣ ਇਹ ਤਾਂ ਅਲੱਗ ਪਹਿਲਾਂ ਹੀ ਕੋਈ ਐਕਟ 'ਚ ਪ੍ਰਾਵਧਾਨ ਹੈਗਾ ਵੀ ਤੁਸੀਂ ਕਿੱਥੇ ਤੱਕ ਕੀ ਕਰ ਸਕਦੇ ਹੋ ਜਾਂ ਐਸੀ ਸਾਰਿਆਂ ਨੂੰ, ਕਿਉਂਕਿ ਇਸ ਹਿਸਾਬ ਦੇ ਨਾਲ ਜਿਸ ਅਕੋਰਡਿੰਗ ਹੁਣ ਚੱਲ ਰਿਹਾ ਸਿਸਟਮ, ਇਹਦੇ ਅਕੋਰਡਿੰਗ ਤਾਂ ਲੱਗਦਾ ਵੀ ਜੇ ਅਸੀਂ ਆਪਦੇ ਇੰਡੀਆ ਦੀ ਗੱਲ ਕਰ ਲਈਏ, ਪਤਾ ਹੀ ਨਹੀਂ ਕਿੰਨਾ ਕੁ ਅਕਾਊਂਟ ਬੰਦ ਕਰਾਉਣਾ ਪਊ ਤੇ ਪਤਾ ਹੀ ਨਹੀਂ ਕਿੰਨੇ ਕੁੜੀਆਂ ਦੀ ਆਖਰਕਾਰ ਇਸ ਤਰ੍ਹਾਂ ਦੇ ਨਾਲ ਬਲੀ ਚੜਾਉਣੀ ਪਊ।
ਦੇਖੋ, ਮੈਂ ਤੁਹਾਨੂੰ ਦੱਸਦਾ ਭਾਜੀ, ਇੱਕ ਨਾ ਦੋ ਤਰ੍ਹਾਂ ਦੀ ਚੀਜ਼ ਹੈ, ਇਹਨੂੰ ਆਪਾਂ ਇਕੱਠੇ ਨਹੀਂ ਦੇਖ ਸਕਦੇ। ਇੱਕ ਕਾਨੂੰਨ ਹੈ, ਜੋ ਇੰਡੀਆ ਦਾ ਇੱਕ ਸਿਸਟਮ 'ਚ ਸੈੱਟ ਹੋ ਗਿਆ ਹੈ।
ਵੀ ਉਹ ਫਰੇਮ ਹੈ ਕੁਝ ਨੂੰ ਲੈ ਕੇ
ਮੈਂ ਤੁਹਾਨੂੰ ਦੋ ਮਿੰਟ ਦੋ ਮਿੰਟ 'ਚ ਸਹੀ ਦੱਸਦਾ। ਔਰ ਸੈਕੰਡ ਕੀ ਹੈ ਕਿ ਕਸਟਮਸ, ਰੀਤੀ ਰਿਵਾਜ ਨੇ ਜੋ ਇੱਕ ਹਿੰਦੂ ਧਰਮ 'ਚ ਕੀ ਸਿਖਾਇਆ ਜਾਂਦਾ ਕਿ ਅਸੀਂ ਜਿਹੜਾ ਕੱਪੜਾ ਲੈਣਾ, ਮੁਸਲਮਾਨਾਂ 'ਚ ਬੁਰਕਾ ਪਾਉਂਦੇ ਨੇ, ਔਰ ਸਾਡੇ ਧਰਮ ਦੇ ਵਿੱਚ ਵੀ ਇਹ ਕਿ ਤੁਸੀਂ ਪ੍ਰੋਪਰ ਬੀਬੀਆਂ ਦੁਪੱਟਾ ਲੈਣਗੀਆਂ। ਹੁਣ ਇਹ ਇੱਕ ਸਾਡਾ ਇੱਕ ਇੱਕ ਮੌਲ ਆਪਾਂ ਇਹ ਕਹਿ ਲਓ ਕਿ ਸਮਾਜਿਕ ਤੌਰ ਤੇ ਇੱਕ ਇਹ ਚੀਜ਼ ਸੈੱਟ ਕੀਤੀ ਗਈ ਹੈ। ਜੇ ਤੁਸੀਂ ਇਹ ਪੁੱਛੋਗੇ ਕਿ ਇਹਦਾ ਕਾਨੂੰਨ ਕੀ ਹੈ, ਕਲਚਰ, ਕਸਟਮ, ਕਲਚਰ ਤੇ ਰਿਚੁਅਲਸ, ਇਹ ਤਿੰਨ ਚਾਰ ਚੀਜ਼ਾਂ ਨੇ।
ਕਲਚਰ ਜਿਹਨੂੰ ਕਹਿੰਦੇ ਨੇ,
ਜੇ ਤੁਸੀਂ ਇਹ ਪੁੱਛੋਗੇ ਕਿ ਮੁਸਲਮਾਨਾਂ ਦੇ ਯਾਰ ਕਿਹੜੇ ਕਾਨੂੰਨ ਤਹਿਤ ਬੁਰਕਾ ਪਾਣਾ ਹੈ, ਸਿੱਖਾਂ ਦੇ ਕਿਹੜੇ ਕਾਨੂੰਨ ਤਹਿਤ ਦੁਪੱਟਾ ਲੈਣਾ ਹੈ, ਨਹੀਂ ਮਿਲੇਗਾ ਕੁਝ। ਇਹ ਸਾਨੂੰ ਸਾਡੀ ਜਿਹੜੇ ਅਸੀਂ ਸਮਾਜ 'ਚ ਰਹਿੰਦੇ ਹਾਂ ਉਸ ਦੇ ਵਿੱਚ ਸਿਖਾਇਆ ਜਾਂਦਾ ਹੈ ਕਿ ਅਸੀਂ ਆਹ ਸਾਡਾ ਡਿਸਿਪਲਨ ਹੈ, ਲਿਮਿਟੇਸ਼ਨਸ ਨੇ। ਹੁਣ you are right ਕਿ ਯਾਰ ਇਹਦੇ ਵਿੱਚ ਕਿੱਦਾਂ ਅਸੀਂ ਘੋਸ਼ਿਤ ਕਿਵੇਂ ਕਰਾਂਗੇ ਕਿ ਨੰਗੇਜ ਕੱਪੜੇ ਵਾਲਿਆਂ ਨੂੰ ਤੇ ਐਕਸ਼ਨ ਹੋਣਾ ਹੈ ਜਾਂ ਜਿਹੜੀ ਵਲਗੈਰਿਟੀ ਓਪਨ ਦੇ ਰਹੇ ਨੇ।
ਬੋਲ ਰਹੀਆਂ ਨੇ ਜੋ ਬੋਲਿਆ ਜਾ ਰਿਹਾ।
ਹੁਣ ਸੈਕਸ਼ਨ ਦੋ ਸੌ ਚੁਰਾਨਵੇਂ ਪੜੋ, ਧਿਆਨ ਨਾਲ ਪੜੋ, ਅਬਸੀਨ ਐਕਟਸ ਐਂਡ ਸੌਂਗਸ। ਉਹਦੇ ਵਿੱਚ ਕੀ ਕਿ ਜੇ ਕੋਈ ਵੀ ਬੰਦਾ ਵਲਗੈਰਿਟੀ ਇਨ ਪਬਲਿਕ ਤੁਸੀਂ ਕਰ ਰਹੇ ਹੋ ਤਾਂ ਉਹਦੇ ਤੇ ਭਾਜੀ ਐਕਸ਼ਨ ਹੋਏਗਾ। ਸੋ you are right, ਇੱਥੇ ਆ ਕੇ ਐਟਲੀਸਟ ਇੱਕ ਸਾਨੂੰ ਸੈੱਟ ਕਰਨਾ ਪਏਗਾ ਕਾਨੂੰਨ ਦਾ ਇੱਕ ਪਾਰਟ ਜਿਹੜਾ ਹੈ, ਉਹ ਭਾਵੇਂ ਕੋਈ ਨਵੀਂ ਅਮੈਂਡਮੈਂਟ ਆਏ ਜਿਹਦੇ ਵਿੱਚ I T act ਦੇ ਵਿੱਚ ਆਵੇ ਕਿ ਕੋਈ ਵੀ ਬੰਦਾ ਵਲਗੈਰਿਟੀ ਔਰ ਜਿਹੜੇ ਅਬਸੀਨ ਐਕਟਸ ਨੇ ਜਾਂ ਸੌਂਗਸ ਨੇ ਉਹ ਨਹੀਂ ਕਰੇਗਾ। ਔਰ ਵਿਦ ਰਿਗਾਰਡ ਟੂ ਜਿਹੜੀ ਡਰੈਸਿਸ ਹੈ, ਇਹ ਬੜਾ ਇੱਕ ਕੰਟਰੋਵਰਸ਼ੀਅਲ ਮੁੱਦਾ। ਮੈਂ ਇਹਦੇ ਵਿੱਚ ਕਿਉਂਕਿ ਇਹ ਬਹੁਤ ਉੱਪਰ ਤੱਕ ਚਲੇ ਜਾਏਗੀ ਗੱਲ ਜੇ ਮੈਂ ਤੇ ਕੋਈ ਕਮੈਂਟ ਕੀਤਾ। ਸੋ ਉਹ ਰਾਈਟ ਟੂ ਤੱਕ ਹੈਗਾ, ਬਟ ਇੱਕ ਲਿਮਿਟੇਸ਼ਨ ਹੈ, ਇਹ ਨਹੀਂ ਕਿ ਅਸੀਂ ਬਹੁਤ ਸ਼ਾਰਟ ਜਿਹੜੇ ਕੱਪੜੇ ਨੇ ਅਸੀਂ ਉਹ ਪਾਈਏ। ਸੋ ਅਸੀਂ ਤੇ ਇਸ ਚੀਜ਼ ਨੂੰ ਐਜ਼ ਏ ਫੈਮਿਲੀ ਮੈਂਬਰ, ਮੈਂ ਤਾਂ ਕਦੇ ਵੀ ਆਪਣੀ ਕੋਈ ਭੈਣ ਹੈ, ਮੇਰੀ ਮਾਂ ਹੈ, ਕੋਈ ਧੀ ਹੈ, ਅਸੀਂ ਤਾਂ ਇਸ ਚੀਜ਼ ਨੂੰ ਐਪਰੀਸ਼ੀਏਟ ਨਹੀਂ ਕਰਦੇ। ਬਟ ਹਾਂ, ਹਰੇਕ ਬੰਦੇ ਦਾ ਇੱਕ ਆਪਣਾ ਵਿਊ ਹੈ, ਕਿਉਂਕਿ ਹੁਣ ਰਾਈਟ ਟੂ ਜਿਹੜੀ ਹੁਣ ਇੱਕ ਕਾਨੂੰਨ ਹੈ ਨਾ, ਰਾਈਟ ਟੂ ਲਾਈਫ ਆਰਟੀਕਲ ਇੱਕੀ, ਉਹਦਾ ਫਾਇਦਾ ਲੋਕੀ ਕੀ ਕਹਿਣਗੇ, ਕਈ ਇਹਨਾਂ ਨਾਲ ਗੱਲ ਕੀਤੀ ਹੈ, ਸਾਨੂੰ ਤਾਂ ਰਾਈਟ ਟੂ ਲਾਈਫ ਹੈ ਜੀ, ਸਾਡੇ ਦਾ ਸਾਡਾ ਸਾਡੀ ਤਾਂ ਆਜ਼ਾਦੀ ਹੈ, ਸਾਨੂੰ ਦੇ ਆਜ਼ਾਦੀ ਹੈਗੀ ਹੈ, ਬਿਲਕੁਲ ਹੈਗੀ ਹੈ, ਆਜ਼ਾਦੀ ਬੋਲਣ ਦੀ ਵੀ ਹੈ। ਮੈਂ ਇੱਥੇ ਐਡਵੋਕੇਟ ਬੈਠਾ, ਮੇਰੇ ਵੀ ਇੱਕ ਲਿਮਿਟੇਸ਼ਨਸ ਨੇ, ਇੱਕ ਬਾਉਂਡਰੀਜ਼ ਨੇ, ਬਟ ਤੁਸੀਂ ਜਦੋਂ ਉਹਨੂੰ ਕ੍ਰਾਸ ਕਰੋਗੇ ਭਾਜੀ ਤਾਂ ਐਕਸ਼ਨ ਜਿਹੜਾ ਉਹ ਹੋਏਗਾ।
ਇੱਕ ਇਹ 'ਚ ਲਾਸਟ ਇਹ ਦੱਸ ਦਿਓ ਕਿ ਹੁਣ ਫਿਰ ਅੱਗੇ ਦੇ ਕੀ ਕਾਰਵਾਈ ਰਹਿਣ ਵਾਲੀ ਹੈ, ਕਿ ਉਹਨਾਂ ਦੇ ਜਿਹੜੇ ਸਿਸਟਰ ਤੇ ਫਾਦਰ ਉਹ ਆ ਗਏ ਨੇ ਘਰੇ ਵਾਪਸ, ਤੇ ਦੂਸਰਾ ਅੰਮ੍ਰਿਤਪਾਲ ਮਹਿਰੋਂ ਨੂੰ ਲੈ ਕੇ ਕੀ ਸਰੈਂਡਰ ਕਰਨ ਨੂੰ ਲੈ ਕੇ ਵੀ ਅੱਗੇ ਗੱਲਬਾਤ ਚੱਲ ਸਕਦੀ ਹੈ, ਜਾਂ ਇਹ ਵੀ ਪੁਲਿਸ ਇਨਵੈਸਟੀਗੇਸ਼ਨ ਜੁਆਇਨ ਕਰਨ ਨੂੰ ਲੈ ਕੇ ਜਦੋਂ ਪੁਲਿਸ ਬੁਲਾਊਗੀ ਫੇਰ ਕਿਤੇ ਹੋਊਗਾ, ਕਿਉਂਕਿ ਪੁਲਿਸ ਤਾਂ ਕਿਤੇ ਨਾ ਕਿਤੇ ਐਲਓਸੀ ਜਾਂ ਜਾਰੀ ਕਰ ਚੁੱਕੀ, ਤਾਂ ਸਾਫ਼ ਭਾਵ ਹੈ ਕਿ ਉਹਨਾਂ ਨੂੰ ਜ਼ਰੂਰਤ ਹੈ ਉਹਨਾਂ ਦੀ।
ਨਹੀਂ, ਚਲੋ ਕੋਈ ਗੱਲ ਨਹੀਂ, ਉਹਨਾਂ ਦਾ ਪਾਰਟ ਹੈ ਜੀ, ਉਹਨਾਂ ਨੇ ਐਲਓਸੀ ਕਰਤੀ ਇਸ਼ੂ, ਠੀਕ ਕੀਤਾ। ਤੇ ਜਿਹੜੀ ਹੁਣ ਬਾਕੀ ਗੱਲ ਰਹਿ ਗਈ ਇਹਨਾਂ ਦੇ ਸਰੈਂਡਰ ਕਰਾਉਣ ਦੀ, ਉਹ ਅਸੀਂ ਬਿਲਕੁਲ ਸਾਰੀ ਟੀਮ ਬੈਠ ਕੇ ਜਿਵੇਂ ਅਗਲਾ ਹੋਏਗਾ ਡੈਫੀਨਿਟਲੀ ਉਹਦਾ ਹੁਣ ਕਰਾਉਣਾ ਜਾਂ ਪਹਿਲਾਂ ਅਸੀਂ ਬੇਲਾਂ ਲਾਣੀਆਂ ਨੇ, ਉਹ ਕਿਵੇਂ ਹੋਏਗਾ ਉਹ ਤੈਅ ਹੋਏਗਾ। ਔਰ ਹਾਂ, ਇੱਕ ਤੁਹਾਡੇ ਚੈਨਲ 'ਚ ਜਾਂਦਾ ਜਾਂਦਾ ਕਹਿ ਜਾਣਾ ਕਿ ਜੇ Punjab ਪੁਲਿਸ ਸਾਡੀ ਨੇ ਦੁਬਾਰਾ ਉਹਨਾਂ ਦੀ ਫੈਮਿਲੀ ਮੈਂਬਰ ਜਾਂ ਕੋਈ ਉਹਨਾਂ ਦੀ ਲੇਡੀ ਨੂੰ ਚੱਕਿਆ ਆ ਗਏ, ਕਿਉਂਕਿ ਅਸੀਂ ਇੱਧਰੋਂ ਰਿਟ ਦਾਖਲ ਕਰਨ ਲੱਗੇ ਸੀ, ਮੇਬੀ ਇਹਨਾਂ ਨੂੰ ਕੋਈ ਨਿਊਜ਼ ਮਿਲ ਗਈ ਜਾਂ ਇਹਨਾਂ ਨੇ ਕੁਝ ਵੀ ਸੀ, ਇਹਨਾਂ ਨੇ ਛੱਡਤੇ ਨੇ।
ਹੁਣ ਆ ਗਏ ਨੇ ਘਰੇ, ਮੈਂ ਪੁੱਛਣ ਦਾ
ਪਰ ਜੇ ਕੋਈ ਦੁਬਾਰਾ ਕੋਸ਼ਿਸ਼ ਕੀਤੀ ਤਾਂ ਅਸੀਂ ਬਾਈ ਨੇਮ ਉਸ ਪੁਲਿਸ ਆਫੀਸਰ ਨੂੰ ਹਾਈ ਕੋਰਟ 'ਚ ਰਿਟ ਪਾ ਕੇ ਇੰਪਲੀਟ ਕਰਕੇ ਸਟ੍ਰਿਕਟ ਐਕਸ਼ਨ ਜਿਹੜਾ ਉਹ ਮੰਗਾਂਗੇ ਇਹਨਾਂ ਦੇ ਖਿਲਾਫ।
ਖੈਰ, ਕਿਉਂਕਿ ਇਸ ਪੂਰੇ ਮਸਲੇ 'ਚ ਦੇਖੀਏ ਕਾਨੂੰਨੀ ਪੱਖ ਵੀ ਬਹੁਤ ਮਾਇਨੇ ਰਹੂਗਾ, ਕਿਉਂਕਿ ਇੱਕ ਪਾਸੇ ਜਿੱਥੇ ਖੁਦ ਅੰਮ੍ਰਿਤਪਾਲ ਮਹਿਰੋਂ ਕਈ ਚੀਜ਼ਾਂ ਨੂੰ ਲੈ ਕੇ ਕਹਿ ਰਹੇ ਨੇ ਵੀ ਜ਼ਿੰਮੇਵਾਰੀ ਚੱਕੀ ਉਹਨਾਂ ਨੇ ਕਿ ਆਖਰ ਇਹ ਕਤਲ ਹੋਇਆ ਜਾਂ ਅੱਗੇ ਹੋਰ ਕੁੜੀਆਂ ਦੇ ਨਾਂ ਲਏ ਨੇ। ਦੂਜੇ ਪਾਸੇ ਵਕੀਲਾਂ ਦੇ ਜ਼ਰੀਏ ਕਿ ਆਖਰ ਬਚਾਅ ਪੱਖ ਨੂੰ ਦੇਖਦੇ ਹੋਏ ਕੀ ਕੀ ਦਲੀਲਾਂ ਇਨ ਫਿਊਚਰ ਰਹਿਣਗੀਆਂ। ਪਰ ਸਭ ਤੋਂ ਵੱਡਾ ਸਵਾਲ ਇਹ ਖੜਾ ਹੁੰਦਾ ਕਿ ਜਿਹੜਾ ਇਹ ਪੂਰਾ ਇੰਸੀਡੈਂਟ ਵਾਪਰਿਆ, ਉਹਨੇ ਕਈ ਸਵਾਲ ਹੋਰ ਨਵੇਂ ਖੜੇ ਕਰੇ ਨੇ ਕਿ ਜਿੰਨਾ ਵੀ ਸੋਸ਼ਲ ਮੀਡੀਆ ਤੇ ਕੰਟੈਂਟ ਚੱਲ ਰਿਹਾ ਹੈ, ਤਾਂ ਕੀ ਉਹ ਡਰੈਸਿਸ ਨੂੰ ਲੈ ਕੇ, ਬੋਲਣ ਬਾਣੀ ਨੂੰ ਲੈ ਕੇ ਜਾਂ ਫਿਰ ਐਕਟ ਨੂੰ ਲੈ ਕੇ ਕਿ ਕਿਸ ਤਰ੍ਹਾਂ ਦੇ ਐਕਟ ਨੇ ਜਿਹੜੇ ਹੋ ਰਹੇ ਨੇ, ਉਹਨੂੰ ਲੈ ਕੇ ਵੀ ਕੀ ਕੋਈ ਕੱਲ੍ਹ ਨੂੰ ਇਸ ਤਰ੍ਹਾਂ ਦੀ ਕੋਈ ਗਾਈਡਲਾਈਨਸ ਫਰੇਮ ਹੋਣਗੀਆਂ, ਕਿਉਂਕਿ ਇਦੋਂ ਪਹਿਲਾਂ ਵੈਬ ਸੀਰੀਜ਼ ਨੂੰ ਲੈ ਕੇ ਵੀ ਬਹੁਤ ਵੱਡੇ ਤੌਰ ਤੇ ਸਵਾਲ ਉੱਠੇ ਨੇ। ਵੀਡੀਓ ਜਰਨਲਿਸਟ ਹਰਪਾਲ ਦੇ ਨਾਲ ਸਮੀਤ ਸਿੰਘ, Rozana Spokesman ਟੀਵੀ, ਚੰਡੀਗੜ੍ਹ।